ਉੱਥੇ ਵੀ ਆਪਣੇ ਪੰਜਾਬੀ ਸੁਣਦੇ ਹੀ ਆ ਵੀ ਕੋਈ ਇਹਨੂੰ ਕਮਰਾ ਨਾ ਦਿਓ, ਕੋਈ ਇਹਨੂੰ ਕੰਮ ਨਾ ਦਿਓ, ਇਹਨੂੰ ਪਤਾ ਲੱਗ ਜੇ ਵੀ ਕਿਵੇਂ ਠੱਗੀਆਂ ਮਾਰੀ ਦੀਆਂ ਹੁੰਦੀਆਂ। ਇਹਦੇ ਕੋਲ ਇੱਕ ਗੱਡੀ ਸੀ, ਉਹ ਵੀ ਵਿਕ ਗਈ, ਪੈਲੀ ਗਹਿਣੇ ਇਹਦੀ ਹੋ ਗਈ, ਸੋਨਾ ਇਹਨੇ ਆਪਦੀ ਮਾਂ ਦਾ ਵੇਚ, ਸਭ ਲਿਮਟਾਂ ਲੁਮਟਾਂ ਬਣਾ ਕੇ ਆਹ ਖੜਾ ਵਿਚਾਰਾ। ਇਹਦੇ ਕੋਲ ਤਾਂ ਹੁਣ ਵਕੀਲਾਂ ਨੂੰ ਦੇਣ ਨੂੰ ਪੈਸੇ ਵੀ ਹੈ ਨਹੀਂ। ਜਿਹੜਾ ਮੋਟਰਸਾਈਕਲ ਸੀ ਉਹ ਵੀ ਮੇਰਾ ਖਿਆਲ ਕਿਸੇ ਦਾ ਮੰਗੀ ਫਿਰਦਾ। ਉੱਥੇ ਮੁੰਡਾ ਇਹ ਜਿਹੜਾ ਗੱਡੀਆਂ ਤੇ ਚੜ੍ਹਦੀ, ਅੱਜ ਇਹ ਸਾਈਕਲ ਤੇ ਜਾਂਦਾ।
ਹੁਣ ਇਹ ਲਾਹਨਤਾਂ ਪਾਉਣ ਸਾਰੇ ਵੀ ਜਾ ਇੱਥੋਂ ਭੱਜ ਜਾ, ਤੂੰ ਇਹ ਠੱਗੀ ਮਾਰ ਕੇ ਆਈ ਹੈ। ਉਹ ਉੱਥੋਂ ਦਵਲਣ ਜਿਵੇਂ ਆਪਾਂ ਕੁੱਤੇ ਦੇ ਡੰਡੇ ਮਾਰਦੇ ਨਾ, ਐਂ ਵੱਜਣੇ ਚਾਹੀਦੇ ਜੀ।
ਉਸ ਕੁੜੀ ਨੂੰ ਉੱਥੋਂ ਆਪਾਂ ਡਿਪੋਰਟ ਕਰਾਉਣ ਦੀ ਕੋਸ਼ਿਸ਼ ਕਰੋ ਵੱਧ ਤੋਂ ਵੱਧ। ਜੇ ਉੱਥੋਂ ਉਹ ਕੁੜੀ ਡਿਪੋਰਟ ਹੋ ਕੇ ਵਾਪਸ ਆਉਂਦੀ ਆ ਨਾ, ਕਿਉਂਕਿ ਅੱਗੇ ਤੋਂ ਕੋਈ ਠੱਗੀ ਮਾਰਨ ਤੋਂ ਪਹਿਲਾਂ ਸੌ ਵਾਰ ਸੋਚੂਗਾ।
ਜਿਹੜੀ ਇਹ ਕਹਾਣੀ ਹੈ ਹਰੇਕ ਪੰਜਾਬ ਦੇ ਪਿੰਡ ਦੇ ਵਿੱਚੋਂ ਹਰੇਕ ਘਰ ਦੀ ਬਣੀ ਬਣੀ ਪਈ ਹੈ ਜੀ। ਕੁੜੀਆਂ ਉੱਧਰ ਜਾ ਕੇ ਮੁੱਕਰ ਜਾਂਦੀਆਂ, ਮੁੰਡੇ ਇੱਧਰ ਕੋਈ ਡਿਪਰੈਸ਼ਨ 'ਚ, ਕੋਈ ਖੁਦਕੁਸ਼ੀ ਕਰਦਾ, ਕੁਛ ਕਰਦਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਮੁੰਡਾ ਅਸੀਂ ਮਸਾਂ ਬਚਾਇਆ, ਇਹ ਦੋ ਵਾਰੀ ਦਾ ਸੁਸਾਈਡ ਕਰਨ ਲੱਗਾ ਸੀ।
ਕੁੜੀ ਇਹ ਕਹਿ ਰਹੀ ਕਿ ਇਸ ਘਰ ਦੇ ਵਿੱਚ ਤਾਂ ਕੋਈ ਕੁੜੀ ਨਹੀਂ ਵੱਸ ਸਕਦੀ।
ਨਹੀਂ, ਕੁੜੀ ਵਸ ਸਕਦੀ ਹੈ ਜੀ, ਕੁੜੀ ਦੇ ਲੱਛਣ ਨਹੀਂ ਵਸਣ ਦੇ।
ਜੇ ਇਹ ਮੁੰਡੇ 'ਚ ਕੋਈ ਵੀ ਨਸ਼ਾ ਪਾਇਆ ਗਿਆ ਤਾਂ ਅਸੀਂ ਸਿਰ ਨੀਵਾਂ ਕਰਕੇ ਉੱਥੋਂ ਤੁਰ ਆਵਾਂਗੇ। ਕੁੜੀ ਨੂੰ ਇੱਕ ਪਰਸੈਂਟ ਵੀ ਨਹੀਂ, ਉਹ ਤੋਂ ਮਾਫੀ ਮੰਗਾਂਗੇ, ਅਸੀਂ ਚੁੱਪ ਕਰਕੇ ਨੀਵੇਂ ਹੋ ਕੇ ਮੁੜ ਆਵਾਂਗੇ।
ਜਿਹੜਾ ਇਹ ਇਸ ਪਰਿਵਾਰ ਦੇ ਨਾਲ ਜਿਹੜੀ ਠੱਗੀ ਮਾਰੀ ਹੈ, ਇਹ ਉਹਨਾਂ ਨੇ ਪੂਰੇ ਪ੍ਰੀ ਪਲਾਨ ਦੇ ਨਾਲ ਹੀ ਠੱਗੀ ਮਾਰੀ ਹੈ। ਜਿਵੇਂ ਇਹਦੇ ਤੇ ਇਲਜ਼ਾਮ ਲਾਉਂਦੇ ਆ ਵੀ ਮੁੰਡਾ ਨਸ਼ਾ ਕਰਦਾ, ਕਿਸੇ ਵੀ ਤਰੀਕੇ ਦਾ ਕੋਈ ਵੀ ਨਸ਼ਾ ਨਹੀਂ ਕਰਦਾ।
ਜੇ ਨੁਕਸ ਕੱਢ ਦੇਣਾ, ਅਸੀਂ ਲੱਤ ਥੱਲੇ ਲੰਘ ਜਾਂਗੇ ਖੋਖਰ ਦੀ ਪੰਚਾਇਤ, ਕੋਈ ਵੀ ਨੁਕਸ ਕੱਢ ਦੇ।
ਅਸੀਂ ਤਾਂ ਇਹ ਚਾਹੁੰਦੇ ਆ ਵੀ ਜੇ ਉਹ ਕੁੜੀ ਦੁਬਾਰਾ ਵੀ ਆ ਕੇ ਪਰਿਵਾਰ ਦੇ ਵਿੱਚ ਵਸਣਾ ਚਾਹੁੰਦੀ ਆ, ਉਹਨੂੰ ਸਾਰਾ ਪਰਿਵਾਰ ਇਹ ਪੈਸਾ ਛੱਡਣ ਲਈ ਵੀ ਤਿਆਰ ਆ, ਤੇ ਉਹ ਇੱਥੇ ਆ ਕੇ ਕੈਨੇਡਾ ਛੱਡ ਕੇ ਇਸ ਪਰਿਵਾਰ ਦੇ ਨਾਲ ਆ ਕੇ ਖੜੇ ਕਿ ਜਾਂ ਇਹਨਾਂ ਦਾ ਪੈਸਾ ਦੇਵੇ। ਅਸੀਂ ਤਾਂ ਇਹ ਚੀਜ਼ ਚਾਹੁੰਦੇ
ਵੀ ਯਾਰ ਇਦੋਂ ਤਾਂ ਮਰੇ ਚੰਗੇ ਆ, ਪੰਤਾਲੀ ਲੱਖ ਰੁਪਈਆ ਵੀ ਆ ਜਵਾਕ ਤੁਹਾਡੇ ਸਾਹਮਣੇ ਕਹੀ ਜਾਂਦੇ ਮੈਂ ਉਹਨਾਂ ਦੇ ਬਾਹਰ 'ਚ ਆ ਕੇ ਅੱਗ, ਅੱਗ ਲਾ ਲੂੰ। ਸਾਡੇ ਕੋਲੇ ਕੁਛ ਨਹੀਂ, ਪੈਸੇ ਵੀ ਲਾ ਲਏ ਅਸੀਂ, ਜਵਾਕ ਵੀ ਗਵਾ ਲਿਆ ਅਸੀਂ, ਖੱਟਿਆ ਕੀ ਇਸ ਇਹੋ ਜਿਹੇ ਵਿਆਹਾਂ 'ਚ।
Bold Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਇਸ ਵਕਤ ਪਿੰਡ ਜੀਤਾ ਸਿੰਘ ਵਾਲਾ 'ਚ ਖੜੇ ਹਾਂ, ਜਿੱਥੋਂ ਦੇ ਨੌਜਵਾਨ ਗੁਰਜੀਤ ਸਿੰਘ ਦੇ ਨਾਲ ਅਜਿਹਾ ਕੇਸ ਹੋਇਆ। ਪਤਨੀ ਕੈਨੇਡਾ ਜਾ ਕੇ ਮੁੱਕਰ ਗਈ ਔਰ ਪੰਤਾਲੀ ਲੱਖ ਰੁਪਏ ਪਰਿਵਾਰ ਦਾ ਲੱਗ ਗਿਆ। ਔਰ ਦੂਜੇ ਪਾਸੇ ਪਤਨੀ ਇਹ ਕਹਿ ਰਹੀ ਕਿ ਮੁੰਡੇ ਦੇ ਵਿੱਚ ਨੁਕਸ ਹੈ, ਮੁੰਡਾ ਠੀਕ ਨਹੀਂ ਹੈ। ਪਰ ਇਸ ਵਕਤ ਪਿੰਡ ਦੇ ਵਿੱਚ ਖੜੇ ਹਾਂ, ਪੂਰਾ ਪਿੰਡ ਇਸ ਨੌਜਵਾਨ ਦੇ ਨਾਲ ਖੜਾ ਹੈ। ਮੁੰਡੇ ਦੇ ਵਿੱਚ ਕੋਈ ਨੁਕਸ ਨਹੀਂ ਹੈ, ਪਿੰਡ ਵਾਲਿਆਂ ਦਾ ਕਹਿਣਾ ਹੈ ਕੋਈ ਨਸ਼ਾ ਪੱਤਾ ਨਹੀਂ ਕਰਦਾ, ਇਹ ਸਿਰਫ ਠੱਗੀ ਕੀਤੀ ਗਈ ਹੈ। ਤੁਹਾਨੂੰ ਅਸੀਂ ਦਿਖਾ ਦਈਏ, ਇਹ ਪਿੰਡ ਦੇ ਮੋਹਤਵਾਰ ਬੰਦੇ ਨੇ ਜੋ ਗੁਰਜੀਤ ਸਿੰਘ ਦੇ ਇਸ ਵਕਤ ਘਰ ਦੇ ਵਿੱਚ ਖੜੇ ਆ। ਗੁਰਜੀਤ ਸਿੰਘ ਦੀ ਜ਼ਮੀਨ ਗਹਿਣੇ ਆ, ਗੁਰਜੀਤ ਸਿੰਘ ਦੇ ਵਿਹੜੇ 'ਚ ਇੱਕ ਗੱਡੀ ਸੀ, ਉਹ ਵੀ ਵਿਕ ਗਈ ਔਰ ਗੁਰਜੀਤ ਸਿੰਘ ਇਸ ਵਕਤ ਡਿਪਰੈਸ਼ਨ ਦੇ ਵਿੱਚੋਂ ਗੁਜ਼ਰ ਰਿਹਾ ਹੈ। ਬਹੁਤ ਹਾਲਾਤ ਮਾੜੇ ਇਸ ਵਕਤ ਹੋ ਚੁੱਕੇ ਨੇ ਕਿ ਵਕੀਲਾਂ ਨੂੰ ਪੈਸੇ ਦੇਣ ਜੋਗੇ ਵੀ ਨਹੀਂ ਰਹੇ, ਕਿਉਂਕਿ ਇੰਨਾ ਪੈਸਾ ਪਹਿਲਾਂ ਹੀ ਕੁੜੀ ਤੇ ਲਾ ਦਿੱਤਾ ਔਰ ਕੁੜੀ ਨੇ ਸਿੱਧੇ ਤੌਰ ਤੇ ਇਹ ਕਹਿ ਦਿੱਤਾ ਕਿ ਮੈਨੂੰ ਮੁੰਡਾ ਸੋਹਣਾ ਨਹੀਂ ਲੱਗਦਾ। ਔਰ ਮੁੰਡੇ ਦੇ ਨਾਲ ਅਸੀਂ ਗੱਲਬਾਤ ਕੀਤੀ, ਗੁਰੂ ਮਹਾਰਾਜ ਤੇ ਯਕੀਨ ਰੱਖਣ ਵਾਲਾ ਮੁੰਡਾ, ਇੱਕ ਚੰਗੀ ਸੋਚ ਰੱਖਣ ਵਾਲਾ ਮੁੰਡਾ, ਅਸੀਂ ਪਰਸਨਲੀ ਤੌਰ ਤੇ ਗੱਲਬਾਤ ਕਰਦਿਆਂ ਦੇਖਿਆ।
ਹੁਣ ਇਹ ਕੁੜੀ ਕਿਉਂ ਇਲਜ਼ਾਮ ਲਗਾ ਰਹੀ ਹੈ, ਕੁੜੀ ਨੂੰ ਕੀ ਨੁਕਸ ਲੱਗਦਾ ਹੈ, ਕੁੜੀ ਇਹ ਖੁੱਲ੍ਹ ਕੇ ਦੱਸ ਵੀ ਨਹੀਂ ਰਹੀ ਔਰ ਪਰਿਵਾਰਕ ਮੈਂਬਰਾਂ ਤੇ ਪਰਚਾ ਵੀ ਦਰਜ ਹੋ ਚੁੱਕਿਆ ਹੈ, ਪਰ ਹਾਲੇ ਤੱਕ ਇਸ ਪਰਿਵਾਰ ਨੂੰ ਕੋਈ ਆਸ ਉਮੀਦ ਲੱਗ ਨਹੀਂ ਰਹੀ ਹੈ ਕਿ ਪਰਿਵਾਰ ਨੂੰ ਇਨਸਾਫ ਮਿਲੇਗਾ, ਪੈਸਾ ਮਿਲੇਗਾ। ਔਰ ਕਿੰਨਾ ਵੱਡਾ ਹੌਸਲਾ ਇਸ ਵੀਰ ਦਾ, ਕਹਿੰਦਾ ਕਿ ਕੁੜੀ ਅੱਜ ਵੀ ਘਰੇ ਆ ਜਾਵੇ, ਅਸੀਂ ਵਸਾਉਣ ਨੂੰ ਤਿਆਰ ਹਾਂ, ਅਸੀਂ ਜ਼ਮੀਨ ਵੇਚ ਦੇਵਾਂਗੇ, ਅਸੀਂ ਵਸਾਉਣ ਨੂੰ ਤਿਆਰ ਹਾਂ, ਅਸੀਂ ਕਰਜ਼ਾ ਆਪੇ ਲਾ ਲਵਾਂਗੇ, ਪਰ ਇੱਕ ਵਾਰ ਕੁੜੀ ਇਸ ਘਰ ਦੇ ਵਿੱਚ ਆ ਜਾਵੇ। ਪਰ ਕੁੜੀ ਆਉਣ ਨੂੰ ਤਿਆਰ ਨਹੀਂ ਹੈ। ਕੁੜੀ ਨੇ ਕਲੀਅਰ ਕਰ ਦਿੱਤਾ ਹੈ ਕਿ ਮੈਂ ਇਸ ਮੁੰਡੇ ਨਾਲ ਨਹੀਂ ਰਹਿਣਾ। ਔਰ ਪੈਸੇ ਦੇਣ ਦੀ ਗੱਲ ਕੀਤੀ ਜਾਵੇ ਤਾਂ ਪੈਸੇ ਦੇਣ ਨੂੰ ਲੈ ਕੇ ਵੀ ਪਰਿਵਾਰ ਕੋਈ ਹੱਥ ਬਾਂਹ ਨਹੀਂ ਫੜਾ ਰਿਹਾ। ਮੈਂ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਇਸ ਕਰਕੇ ਕਰਨੀ ਹੈ ਕਿਉਂਕਿ ਬੜੇ ਇਲਜ਼ਾਮ ਕੁੜੀ ਦੇ ਵੱਲੋਂ ਲਾਏ ਗਏ, ਮਾਪਿਓ ਦੇ ਵੱਲੋਂ ਲਾਏ ਜਾ ਰਹੇ ਮੁੰਡੇ ਮੁਤਾਬਕ, ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰਪੰਚ ਸਾਹਿਬ ਇੱਥੇ ਮੌਜੂਦ ਨੇ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ bold Punjab ਤੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਸੋਸ਼ਲ ਮੀਡੀਆ ਦੇ ਜ਼ਰੀਏ ਜਾਂ ਹੋਰ ਵੀ ਕਈ ਚੈਨਲਾਂ ਵਾਲੇ ਇਸ ਪਰਿਵਾਰ ਦੇ ਨਾਲ ਇਹਦਾ ਹੱਕ ਜਾਣਨ ਦੇ ਲਈ, ਇਹਦੀ ਸੱਚਾਈ ਜਾਣਨ ਦੇ ਲਈ ਇਸ ਪਿੰਡ ਦੇ ਵਿੱਚ ਪਹੁੰਚੇ ਆ। ਜਿਹੜਾ ਇਹ ਇਸ ਪਰਿਵਾਰ ਦੇ ਨਾਲ ਜਿਹੜੀ ਠੱਗੀ ਮਾਰੀ ਹੈ, ਇਹ ਉਹਨਾਂ ਨੇ ਪੂਰੇ ਪ੍ਰੀ ਪਲਾਨ ਦੇ ਨਾਲ ਹੀ ਠੱਗੀ ਮਾਰੀ ਹੈ। ਜਿਵੇਂ ਇਹਦੇ ਤੇ ਇਲਜ਼ਾਮ ਲਾਉਂਦੇ ਆ ਵੀ ਮੁੰਡਾ ਨਸ਼ਾ ਕਰਦਾ, ਕਿਸੇ ਵੀ ਤਰੀਕੇ ਦਾ ਕੋਈ ਵੀ ਨਸ਼ਾ ਨਹੀਂ ਕਰਦਾ। ਤੁਸੀਂ ਦੇਖ ਲਓ ਵੀ ਅੱਜ ਮੌਸਮ ਪੂਰਾ ਖਰਾਬ ਆ, ਤਾਂ ਵੀ ਪੂਰਾ ਪਿੰਡ ਇਸ ਦੇ ਨਾਲ ਆ ਕੇ ਖੜਿਆ। ਜੇ ਕੋਈ ਮੁੰਡਾ ਨਸ਼ਾ ਕਰਦਾ ਹੁੰਦਾ ਤਾਂ ਕਿਸੇ ਨੇ ਆ ਕੇ ਖਰਾਬ ਮੌਸਮ ਦੇ ਵਿੱਚ ਇੱਥੇ ਆ ਕੇ ਕਿਸੇ ਨੇ ਖੜਨਾ ਨਹੀਂ ਸੀ। ਅਗਲਾ ਕਹਿ ਦਿੰਦਾ ਵੀ ਮੁੰਡਾ ਨਸ਼ਾ ਕਰਦਾ, ਇਹਦੀ ਗਲਤੀ ਆ। ਕਿਉਂਕਿ ਅੱਜ ਕੱਲ੍ਹ ਸੱਚਾਈ ਦਾ ਸਾਥ ਦੇਣਾ ਆਪਣਾ ਫਰਜ਼ ਬਣਦਾ। ਇਸ ਪਰਿਵਾਰ ਦੇ ਨਾਲ ਅਸੀਂ ਪਹਿਲਾਂ ਵੀ ਖੜ੍ਹੇ ਹਾਂ, ਅੱਗੇ ਤੋਂ ਵੀ ਖੜ੍ਹੇ ਹਾਂ। ਇਹ ਇਹਨਾਂ ਨੇ ਬਿਲਕੁਲ ਗਲਤ ਇਲਜ਼ਾਮ ਲਾਏ ਆ ਵੀ ਜਿਹੜਾ ਨਸ਼ਾ ਕਰਦਾ ਗਾ, ਕੋਈ ਵੀ ਨਸ਼ਾ ਨਹੀਂ ਕਰਦਾ, ਭਾਵੇਂ ਇਹਦਾ ਮੈਡੀਕਲ ਟੈਸਟ ਕਰਵਾ ਲਓ, ਕਿਸੇ ਤਰੀਕੇ ਦਾ ਕੋਈ ਵੀ ਨਸ਼ਾ ਨਹੀਂ ਕਰਦਾ ਗਾ। ਉਸ ਪਰਿਵਾਰ ਨੇ ਪੂਰੇ ਆਪਦਾ ਪਲਾਨ ਬਣਾ ਕੇ ਇਸ ਪਰਿਵਾਰ ਦੇ ਨਾਲ ਜਿਹੜੀ ਉਹ ਠੱਗੀ ਮਾਰੀ ਆ ਉਹਨਾਂ ਨੇ।
ਗੁਰਜੀਤ ਦਾ ਪਰਿਵਾਰ ਕਿਵੇਂ ਹੈ, ਕਿਵੇਂ ਮਿਲਣਾ ਵਰਤਣਾ ਪਿੰਡ ਦੇ ਵਿੱਚ?
ਦੇਖੋ ਜੀ, ਪਰਿਵਾਰ ਬਹੁਤ ਵਧੀਆ। ਜਿਵੇਂ ਇਹਨਾਂ ਦੇ ਫਾਦਰ ਸਾਹਿਬ ਆ, ਇਹਨਾਂ ਦੇ ਚਾਚਾ ਜੀ ਆ, ਇਹਨਾਂ ਦੇ ਜਿਹੜੇ ਦਾਦਾ ਜੀ ਸੀ ਸਰਦਾਰ ਰਣਜੀਤ ਸਿੰਘ ਜੀ ਫੌਜੀ, ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਆਏ ਸੀ। ਇੱਕ ਮਿਹਨਤੀ ਪਰਿਵਾਰ ਆ, ਮਿਹਨਤ ਦੇ ਨਾਲ ਅੱਗੇ ਵਧਣ ਵਾਲਾ ਪਰਿਵਾਰ ਆ। ਇਸ ਪਰਿਵਾਰ ਦਾ ਮੰਨ ਲਓ ਪਿੰਡ ਦੇ ਵਿੱਚ ਵਧੀਆ ਲਿੰਕ ਆ, ਜਿਵੇਂ ਕੋਈ ਸਾਂਝੇ ਕੰਮਾਂ 'ਚ ਹੋ ਗਿਆ ਜਾਂ ਕੋਈ ਗੁਰੂ ਘਰਾਂ ਦੇ ਕੰਮ ਦੇ ਵਿੱਚ ਹੋ ਗਿਆ, ਹਰੇਕ ਕੰਮਾਂ ਦੇ ਵਿੱਚ ਅੱਗੇ ਵੱਧ ਕੇ ਪਰਿਵਾਰ ਹਿੱਸਾ ਲੈਂਦਾ ਗਾ। ਇਹ ਸਿਰਫ ਜੋ ਵੀ ਇਹਨਾਂ ਨੇ ਇਲਜ਼ਾਮ ਲਾਉਂਦੇ ਆ ਬਿਲਕੁਲ ਗਲਤ ਆ, ਬੇਬੁਨਿਆਦ ਆ।
ਕੁੜੀ ਨੂੰ ਕੀ ਕਹਿਣਾ ਚਾਹੋਗੇ? ਤੁਹਾਡੀ ਪਿੰਡ ਦੇ ਇਸ ਘਰ ਦੀ ਨੂੰਹ ਸੀ ਉਹ।
ਕੁੜੀ ਨੂੰ ਦੇਖੋ ਜੀ, ਅਸੀਂ ਪੰਚਾਇਤ ਤੌਰ 'ਤੇ ਵੀ ਇਸ ਪਰਿਵਾਰ ਦੇ ਨਾਲ ਕਈ ਵਾਰਾਂ ਗਏ ਵੀ ਆ। ਚਲੋ ਕੁੜੀ ਬਾਹਰ ਚਲੀ ਗਈ ਆ, ਇਹਦਾ ਪੈਸਾ ਲਵਾ ਕੇ ਬਾਹਰ ਚਲੀ ਗਈ ਉਹ। ਅਸੀਂ ਤਾਂ ਇਹ ਚਾਹੁੰਦੇ ਸੀਗੇ ਉਹਦੇ ਨਾਲ ਮੰਨ ਲਓ ਉੱਧਰ ਰਿਸ਼ਤੇਦਾਰਾਂ ਨੇ ਵੀ ਕੁੜੀ ਨੂੰ ਸਮਝਾਇਆ ਵੀ, ਪਰ ਉਹ ਤਾਂ ਇਹ ਚੀਜ਼ ਕਹਿੰਦੀ ਆ ਵੀ ਮੇਰੇ ਤਾਂ ਮੁੰਡਾ ਨਹੀਂ ਪਸੰਦ। ਕਿਉਂਕਿ ਜਦੋਂ ਉਹਦੇ ਪਿਓ ਨਾਲ ਵੀ ਗੱਲ ਹੋਈ ਸੀ, ਪਿਓ ਨੇ ਉਹਦੇ ਨੇ ਉਹਨੂੰ ਇੱਕ ਵਾਰ ਕੁੜੀ ਨੂੰ ਕਿਹਾ ਵੀ ਸੀ, ਕਹਿੰਦਾ ਵੀ ਜੇ ਤੇਰੇ ਮੁੰਡਾ ਨਹੀਂ ਪਸੰਦ ਤੂੰ ਸਾਨੂੰ ਪਹਿਲਾਂ ਦੱਸ ਦਿੰਦੀ। ਪਰ ਸਾਰੀ ਉਹਦੇ ਪਿਓ ਦੀ, ਉਹਦੀ ਮਾਂ ਦੀ, ਜਿੰਨਾ ਵੀ ਪਰਿਵਾਰ ਸੀ ਉਹਨਾਂ ਨੇ ਆਪਦਾ ਉਹਨਾਂ ਦਾ ਮੰਨ ਲਓ ਵੀ ਇਰਾਦਾ ਸੀਗਾ ਠੱਗੀ ਮਾਰਨ ਦਾ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜੇ ਉਹ ਕੁੜੀ ਦੁਬਾਰਾ ਵੀ ਆ ਕੇ ਪਰਿਵਾਰ ਦੇ ਵਿੱਚ ਵਸਣਾ ਚਾਹੁੰਦੀ ਆ, ਉਹਨੂੰ ਸਾਰਾ ਪਰਿਵਾਰ ਇਹ ਪੈਸਾ ਛੱਡਣ ਲਈ ਵੀ ਤਿਆਰ ਆ, ਤੇ ਉਹ ਇੱਥੇ ਆ ਕੇ ਕੈਨੇਡਾ ਛੱਡ ਕੇ ਇਸ ਪਰਿਵਾਰ ਦੇ ਨਾਲ ਆ ਕੇ ਖੜ੍ਹੇ, ਇਹ ਜਾਂ ਇਹਨਾਂ ਦਾ ਪੈਸਾ ਦੇਵੇ। ਅਸੀਂ ਤਾਂ ਇਹ ਚੀਜ਼ ਚਾਹੁੰਦੇ ਹਾਂ।
ਪੰਚਾਇਤ ਗਈ ਸੀ ਉਹਨਾਂ ਦੇ ਪਿੰਡ?
ਹਾਂਜੀ, ਗਏ ਹਾਂ ਅਸੀਂ, ਬਹੁਤ ਵਾਰ ਗਏ ਹਾਂ ਜੀ ਪੰਚਾਇਤ, ਉਹਨਾਂ ਦੇ ਪਿੰਡ ਵੀ ਅਸੀਂ ਗਏ ਹਾਂ, ਥਾਣਿਆਂ ਦੇ ਵਿੱਚ ਵੀ, ਐਮ ਐਲ ਏ ਸਾਹਿਬ ਕੋਲ ਵੀ ਅਸੀਂ ਦੋ ਤਿੰਨ ਵਾਰ ਬੈਠੇ ਹਾਂ। ਪਰ ਉਹ ਪੈਸੇ ਦੇਣ ਤੋਂ ਮੰਨ ਲਓ ਮੁੱਕਰ ਰਹੇ ਆ। ਉਹ ਤਾਂ ਮੰਨ ਲਓ ਇਹਨਾਂ ਦਾ ਪੰਤਾਲੀ ਲੱਖ ਲੱਗਿਆ, ਉਹ ਤਾਂ ਇੱਕ ਟਿੱਚਰਾਂ ਕਰਦੇ ਆ ਵੀ ਜਿਵੇਂ ਉਹ ਤਾਂ ਐਂ ਕਹਿੰਦੇ ਸਾਡਾ ਕੋਲੇ ਤਾਂ ਕਿ ਦਸ ਲੱਖ ਰੁਪਈਆ ਆਇਆ, ਨਾਲੇ ਕਿ ਇਹਨਾਂ ਕੋਲੇ ਹਾਲਾਂਕਿ ਵਿਦ ਪ੍ਰੂਫ ਖਾਤਿਆਂ ਦੇ ਵਿੱਚ ਪੈਸੇ ਪਾਏ ਆ, ਸਟੇਟਮੈਂਟਾਂ ਵੀ ਦਿੱਤੀਆਂ, ਅਸੀਂ ਸਾਰਾ ਕੁਝ ਦਿੱਤਾ, ਪਰ ਉਹ ਚੀਜ਼ ਇਸ ਚੀਜ਼ ਨੂੰ ਸੱਚਾਈ ਨਹੀਂ ਮੰਨ ਰਹੇਗੇ। ਉੱਥੋਂ ਦੀ ਪੰਚਾਇਤ ਆ ਜਿਹੜੀ, ਉਹਨੇ ਵੀ ਕੋਈ ਸਾਥ ਨਹੀਂ ਦਿੱਤਾ। ਅਸੀਂ ਚਾਹੁੰਦੇ ਹਾਂ ਮੰਨ ਲਓ ਜੇ ਕੋਈ ਸਾਡੇ ਪਿੰਡ ਦਾ ਕੋਈ ਵੀ ਪਰਿਵਾਰ ਜੇ ਕੋਈ ਠੱਗੀ ਮਾਰਦਾ, ਅਸੀਂ ਉਹ ਠੱਗੀ ਵਾਲੇ ਦੇ ਖਿਲਾਫ ਖੜਾਂਗੇ। ਅਸੀਂ ਚਾਹੁੰਦੇ ਪੰਚਾਇਤਾਂ ਬਣਦੀਆਂ ਬਈ ਸੱਚਾਈ 'ਤੇ ਚੱਲਣ ਲਈ, ਹਾਂ ਸੱਚ ਦਾ ਸਾਥ ਦੇਣ ਲਈ, ਪਰ ਜਿਹੜੀ ਉੱਥੋਂ ਦੀ ਪੰਚਾਇਤ ਆ ਉਹਨੇ ਵੀ ਕੋਈ ਸੱਚਾਈ ਦਾ ਸਾਥ ਨਹੀਂ ਦਿੱਤਾ। ਅਸੀਂ ਪੰਚਾਇਤ ਨੂੰ ਵੀ ਮਿਲਦੇ ਰਹੇ ਹਾਂ, ਉੱਥੋਂ ਦੇ ਪਰਿਵਾਰ ਨੂੰ ਵੀ ਜਾ ਕੇ ਮਿਲੇ ਹਾਂ, ਪਰ ਉਹ ਇਹ ਕਿਸੇ ਚੀਜ਼ 'ਤੇ ਮੰਨ ਲਓ ਆ ਕੇ ਖੜ੍ਹਨ ਦੀ ਉਹਨਾਂ ਨੇ ਬਜਾਏ ਮੰਨ ਲਓ ਇਹਨਾਂ ਦਾ ਸਾਥ ਨਹੀਂ ਦਿੱਤਾ।
ਕਈ ਵਾਰ ਹੋ ਜਾਂਦਾ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕ ਕਹਿ ਦਿੰਦੇ ਆ ਕਿ ਮੁੰਡਾ ਵੀ ਗਲਤ ਹੋ ਸਕਦਾ, ਨਸ਼ੇ ਪੱਤੇ ਕਰਦਾ ਹੈ। ਯਕੀਨ ਮੁੰਡੇ 'ਚ ਕੋਈ ਨੁਕਸ ਤਾਂ ਨਹੀਂ?
ਨਹੀਂ ਨਹੀਂ ਜੀ, ਮੁੰਡਾ ਕੋਈ ਨਸ਼ਾ ਨਹੀਂ ਕਰਦਾ, ਉਹ ਡੋਪ ਟੈਸਟ ਕਰਵਾ ਸਕਦੇ ਆ ਜੀ।
ਹੂੰ
ਮੁੰਡਾ ਪੜ੍ਹਿਆ ਲਿਖਿਆ ਸੂਝਵਾਨ ਪੂਰਾ, ਗੁਰਦੁਆਰਾ ਸਾਹਿਬ ਵੀ ਪੂਰੀ ਸੇਵਾ ਕਰਦਾ, ਸਾਂਝੇ ਕੰਮਾਂ 'ਚ ਵੀ ਜਾਂਦਾ ਜੀ ਪੂਰਾ।
ਬਜ਼ੁਰਗਾਂ ਨੂੰ ਵੱਧ ਪਤਾ ਹੁੰਦਾ ਹੈ, ਨੁਕਸ ਕਦੇ ਮੁੰਡਾ ਕਿਵੇਂ ਵਿਚਰਦਾ?
ਨਹੀਂ ਜੀ, ਕੋਈ ਨੁਕਸ ਨਹੀਂ।
ਹੂੰ
ਵਧੀਆ ਮੁੰਡਾ, ਪੜ੍ਹਿਆ ਲਿਖਿਆ ਅਤੇ ਕੰਮਕਾਰ ਵੀ ਕਰਦਾ ਆਪਦਾ, ਸੋ ਸਾਂਝੇ ਥਾਂ ਵੀ ਯੋਗਦਾਨ ਦਿੰਦਾ ਪੂਰਾ।
ਕੀ ਕਹੋਗੇ ਉਸ ਪਰਿਵਾਰ ਨੂੰ, ਉਸ ਕੁੜੀ ਨੂੰ ਜਿਸ ਨੇ ਠੱਗੀ ਮਾਰੀ ਇਸ ਪਰਿਵਾਰ ਨਾਲ, ਹੁਣ ਮਨਾ ਕਰ ਗਈ, ਮੁੱਕਰ ਗਈ ਵਿਆਹ ਤੋਂ, ਵਿਆਹ ਯਾਨੀ ਕਿ ਬੁਲਾਉਣ ਤੋਂ?
ਬਹੁਤ ਮਾੜਾ, ਬਹੁਤ ਮਾੜਾ ਕੰਮ ਕਰਿਆ ਜੀ ਕੁੜੀ ਨੇ।
ਹੂੰ
ਬਸ ਇੰਨਾ ਕੁ ਬਹੁਤ।
ਤੁਸੀਂ ਕੀ ਕਹੋਗੇ?
ਬਹੁਤ ਮਾੜਾ ਕੰਮ ਕੀਤਾ ਜੀ ਉਹਨਾਂ ਨੇ, ਕੁੜੀ ਵਾਲਿਆਂ ਨੇ, ਜੋ ਠੱਗੀ ਮਾਰੀ ਹੈ।
ਹੂੰ ਹੂੰ
ਬਹੁਤ ਅੱਛਾ ਪਰਿਵਾਰ ਹੈ।
ਪੂਰਾ ਪਿੰਡ ਨਾਲ ਹੈ ਜੀ?
ਹਾਂਜੀ, ਨਾਲ ਆ ਸਰ।
ਜੋ ਇਹ ਹੋਇਆ ਕਿਵੇਂ ਦੇਖਦੇ ਹੋ?
ਬਹੁਤ ਮਾੜਾ ਹੋਇਆ ਜੀ।
ਹੂੰ
ਹਾਂਜੀ, ਇਹ ਮੁੰਡਾ ਕੋਈ ਨਸ਼ਾ ਨਹੀਂ ਪੱਤਾ ਕਰਦਾ, ਐਵੇਂ ਚਿੱਟੇ ਦਾ ਇਲਜ਼ਾਮ ਲਾਈ ਜਾਂਦੇ।
ਗਲਤ ਲਾ ਰਹੇ ਇਲਜ਼ਾਮ, ਪਿੰਡ ਵਾਲੇ ਨਾਲ ਖੜੇ ਨੇ?
ਹਾਂਜੀ, ਗਲਤ ਲਾਈ। ਨਾਲ ਸਾਰੇ ਖੜ੍ਹੇ।
ਅੱਛਾ, ਔਰ ਕੁੜੀ ਇਹ ਕਹਿ ਰਹੀ ਕਿ ਇਸ ਘਰ ਦੇ ਵਿੱਚ ਤਾਂ ਕੋਈ ਕੁੜੀ ਨਹੀਂ ਬਸ ਸਕਦੀ।
ਹਾਂਜੀ। ਨਹੀਂ, ਜੇ ਕੁੜੀ ਵਸ ਸਕਦੀ ਹੈ ਜੀ, ਕੁੜੀ ਦੇ ਲੱਛਣ ਨਹੀਂ ਵਸਣ ਦੇ ਜੀ।
ਹੂੰ ਕਿਉਂਕਿ ਤੁਹਾਨੂੰ ਪਿੰਡ ਵਾਲਿਆਂ ਨੂੰ ਵੱਧ ਪਤਾ ਹੁੰਦਾ ਕਿ ਪਰਿਵਾਰ ਕਿਵੇਂ ਦਾ ਹੈ। ਜੇ ਕੁੜੀ ਇਹ ਗੱਲ ਕਹਿ ਰਹੀ ਹੈ, ਏਡੀ ਵੱਡੇ ਇਲਜ਼ਾਮ ਲਾ ਰਹੀ ਹੈ, ਇਸ ਇਲਜ਼ਾਮ ਤੇ ਤੁਸੀਂ ਕੀ ਜਵਾਬ ਦਿਓਗੇ?
ਅਸੀਂ ਤਾਂ ਇਹੀ ਕਹਿੰਦੇ ਮੁੰਡਾ ਬਹੁਤ ਵਧੀਆ ਜੀ ਸਾਡਾ ਜੀ।
ਹੂੰ
ਹਾਂ, ਉਹ ਖਰਾਬ ਕਰਦੇ ਜੀ ਇਹਨਾਂ ਨੂੰ।
ਜੋ ਇਹ ਇਲਜ਼ਾਮ ਲਾ ਰਹੇ ਨੇ ਕੁੜੀ ਵਾਲੇ, ਕੁੜੀ ਖਾਸ ਤੌਰ ਤੇ ਰਿਕਾਰਡਿੰਗ ਦੇ ਵਿੱਚ ਇਲਜ਼ਾਮ ਲਾ ਰਹੀ ਹੈ, ਉਸ ਤੇ ਕੁੜੀ ਨੂੰ ਕੀ ਜਵਾਬ ਦਿਓਗੇ?
ਦੇਖੋ ਜੀ, ਇਹ ਕੁੜੀ ਨੂੰ ਪਹਿਲਾਂ ਪਤਾ ਹੁੰਦਾ, ਕੋਈ ਵੀ ਕਿਸੇ ਰਿਸ਼ਤੇ ਦੀ ਬੁਨਿਆਦ ਵੱਜਦੀ ਹੈ ਪੁੱਛ ਪੜਤਾਲ ਤੋਂ ਬਿਨਾਂ ਨਹੀਂ ਚੱਲਦੀ ਜੀ।
ਹੂੰ
ਪੁੱਛ ਗਿੱਛ ਕਰਦੇ ਆ ਨਾ, ਜੇ ਨਸ਼ੇ ਵਾਲੇ ਦਾ ਨਸ਼ੇ ਵਾਲੇ ਦੇ ਚਿਹਰੇ ਤੋਂ ਹੀ ਪਤਾ ਲੱਗ ਜਾਂਦਾ ਜੀ। ਸਾਫ ਸੁਥਰਾ ਭਲਾ ਮਾਨਸ ਪਰਿਵਾਰ ਆ, ਨਸ਼ੇ ਪੱਤੇ ਤੋਂ ਰਹਿਤ ਆ ਜੀ। ਜੇ ਹੁਣ ਤੁਹਾਡੇ ਚੈਨਲ 'ਤੇ ਗੱਲ ਉਹ ਕੁੜੀ ਕੋਲੇ ਪਹੁੰਚੀ, ਉਹਨੇ ਐਂ ਕਹਿਣਾ ਵੀ ਇਹ ਤਾਂ ਪਿੰਡ ਦੇ ਆ, ਇਹਨਾਂ ਨੇ ਤਾਂ ਉਹਦਾ ਪੱਖ ਲੈਣਾ। ਪਰ ਨਹੀਂ ਬਈ ਜੀ, ਕਿੱਥੇ ਜਿੱਥੇ ਗੱਲ ਖੜ੍ਹਦੀ ਹੈ ਡੋਪ ਟੈਸਟ 'ਤੇ, ਡੋਪ ਟੈਸਟ ਦਾ ਸਾਰਾ ਖਰਚਾ ਅਸੀਂ ਆਪ ਦੇਣ ਨੂੰ ਤਿਆਰ ਹਾਂ। ਜੇ ਇਹ ਮੁੰਡੇ 'ਚ ਕੋਈ ਵੀ ਨਸ਼ਾ ਪਾਇਆ ਗਿਆ ਤਾਂ ਅਸੀਂ ਸਿਰ ਨੀਵਾਂ ਕਰਕੇ ਉੱਥੋਂ ਤੁਰ ਆਵਾਂਗੇ। ਕੁੜੀ ਨੂੰ ਇੱਕ ਪਰਸੈਂਟ ਵੀ ਨਹੀਂ, ਉਹ ਤੋਂ ਮਾਫੀ ਮੰਗਾਂਗੇ ਕੁੜੀਏ ਵੀ ਤੂੰ ਸਹੀ ਸੀ, ਇਹ ਮੁੰਡਾ ਹੀ ਗਲਤ ਸੀਗਾ। ਅਸੀਂ ਚੁੱਪ ਕਰਕੇ ਨੀਵੇਂ ਹੋ ਕੇ ਮੁੜ ਆਵਾਂਗੇ।
ਹੂੰ
ਜੇ ਡੋਪ ਟੈਸਟ 'ਤੇ ਗੱਲ ਆਉਂਦੀ ਆ ਤੇ ਕੁੜੀ ਨੂੰ ਹੋਰ ਵੀ ਜੇ ਕੋਈ ਚਾਹੂਗੀ ਤਾਂ ਅਸੀਂ ਖਰਚਾ ਵੀ ਦੇਵਾਂਗੇ, ਜੇ ਇਹਦੇ 'ਚ ਕੋਈ ਵੀ ਨਸ਼ਾ ਪਾਇਆ ਗਿਆ ਮੁੰਡੇ 'ਚ।
ਹੋਰ ਬੜੇ ਉਸਨੇ ਗੱਲ ਕਹੀ, ਨੁਕਸ ਹੀ ਨੁਕਸ ਹੈ ਇਹਦੇ ਵਿੱਚ, ਇੱਕ ਨੁਕਸ ਨਹੀਂ ਸੌ ਨੁਕਸ ਨੇ। ਤੁਹਾਨੂੰ ਕਿਵੇਂ ਦਾ ਮੁੰਡਾ ਲੱਗਦਾ?
ਦੇਖੋ ਜੀ, ਨੁਕਸ ਹੁੰਦਾ ਤਾਂ ਪਹਿਲੇ ਨੰਬਰ 'ਤੇ ਤਾਂ ਘਰਦਿਆਂ ਨੂੰ ਵੀ ਪਤਾ ਹੁੰਦਾ, ਕੋਈ ਨੁਕਸ ਨਹੀਂ ਜੀ।
ਹੂੰ
ਉਹਨਾਂ ਨੇ ਠੱਗੀ ਮਾਰਨੀ ਸੀ, ਐਨ ਬਣਾ ਕੇ ਗੱਲ ਉਹਨਾਂ ਨੇ ਠੱਗੀ ਮਾਰੀ ਆ। ਉਹ ਕੁੜੀ ਨੇ ਤਾਂ ਹੋਰ ਵੀ ਗਰੀਬਾਂ ਦੀਆਂ ਕੁੜੀਆਂ ਦਾ, ਜਿਹੜੇ ਨੋਰਮਲ ਕਿਸਾਨ ਆ ਨਾ, ਉਹਨਾਂ ਕੋਲੇ ਆਰਥਿਕ ਪੱਖੋਂ ਇੰਨਾ ਨਹੀਂ ਹੁੰਦਾ ਵੀ ਚੱਲ ਆਪਾਂ ਕੁੜੀ ਨੂੰ ਪੜ੍ਹਾ ਸਕਦੇ ਹਾਂ, ਆਈਲੈਟਸ ਕਰਾ ਲਿਆ, ਤੇ ਪੈਸੇ ਕੋਈ ਮੁੰਡੇ ਵਾਲਾ ਵਧੀਆ ਪਰਿਵਾਰ ਵੀ ਲਾ ਦੂਗਾ। ਉਹ ਕੁੜੀ ਨੇ ਤਾਂ ਦੂਜਿਆਂ ਦੇ ਵੀ ਰਾਹ ਬੰਦ ਕਰਤੇ, ਉਹ ਦੂਜਿਆਂ ਦਾ ਵੀ ਨੁਕਸਾਨ ਕੀਤਾ, ਉਹਦਾ ਆਪਦਾ ਤਾਂ ਹੋਣਾ ਹੀ ਹੋਣਾ।
ਹੂੰ
ਜੇ ਆਪਾਂ ਕਿਸੇ ਲਈ ਟੋਆ ਪੱਟਾਂਗੇ ਨਾ ਤੇ ਪਹਿਲਾਂ ਆਪ ਹੀ ਡਿੱਗਣਾ।
ਹੂੰ
ਉਹ ਕੁੜੀ ਹੁਣ ਟੋਏ ਦੇ ਨਜ਼ਦੀਕ ਆ ਬਾਈ ਜੀ, ਇਹਦਾ ਤਾਂ ਜਿਹੜਾ ਨੁਕਸਾਨ ਹੋਣਾ ਸੀ ਹੋ ਗਿਆ।
ਹੂੰ
ਸਾਡਾ ਤਾਂ ਇਹ ਆ, ਜੇ ਉਹਨੇ ਚਾਹੁੰਦੀ ਆ ਵੀ ਚੱਲ ਗਲਤੀਆਂ ਹੋ ਜਾਂਦੀਆਂ, ਵੱਡਿਆਂ ਵੱਡਿਆਂ ਤੋਂ ਹੋ ਜਾਂਦੀਆਂ, ਵੀ ਗਲਤੀ ਹੋ ਗਈ ਉਹ ਕੁੜੀ ਤੋਂ, ਆ ਕੇ ਚੁੱਪ ਕਰਕੇ ਮੁੰਡੇ ਦੇ ਨਾਲ ਇੱਥੇ ਵਸੇ। ਜੇ ਕੋਈ ਗੱਲ ਸਾਈ ਨੂੰ ਫੇਰ ਵੀ ਲੱਗਦਾ ਨਸ਼ੇ ਦੀ ਲਾ ਲਓ ਜਾਂ ਕੁਛ ਹੋਰ ਇਲਜ਼ਾਮ ਲਾਉਂਦੀ ਆ, ਉਹ ਸਾਥੋਂ ਲਿਖਤੀ ਰੂਪ 'ਚ ਲੈ ਲੇ, ਅਸੀਂ ਕਚਹਿਰੀਆਂ 'ਚ ਐਫੀਡੇਵਿਟ ਦੇ ਦਿਆਂਗੇ। ਜੇ ਕੋਈ ਫੇਰ ਇਹ ਤੋਂ ਕਿੰਤੂ ਪਰੰਤੂ ਕੋਈ ਵੀ ਮੁੰਡੇ 'ਚ ਕੋਈ ਗੱਲ ਪਾਈ ਜਾਂਦੀ, ਅਸੀਂ ਫੇਰ ਵੀ ਇਹ ਗੱਲ ਕਹਿੰਦੇ ਹਾਂ, ਅਸੀਂ ਦੂਜੀ ਵਾਰ ਵੀ ਉਹ ਕੁੜੀ ਆ ਕੇ ਇੱਥੇ ਵਸ ਜੇ, ਜੇ ਕੋਈ ਨੁਕਸ ਪਾਇਆ ਜਾਂਦਾ ਅਸੀਂ ਐਫੀਡੇਵਿਟ ਦੇਵਾਂਗੇ। ਆ ਤੇਰੇ ਚੈਨਲ ਰਾਹੀਂ ਕਹਿੰਦੇ ਹਾਂ ਅਸੀਂ ਬਈ ਸਾਰਾ ਪਿੰਡ ਝੂਠਾ ਹੋਊਗਾ।
ਹੂੰ
ਜਿਹੜਾ ਕੋਈ ਸਾਨੂੰ ਡੰਨ ਆਖੋਗੇ ਤੁਸੀਂ, ਉਹੀ ਅਸੀਂ ਡੰਨ ਭਰਾਂਗੇ ਜੇ ਮੁੰਡੇ 'ਚ ਕੋਈ ਨੁਕਸ ਪਾਇਆ ਜਾਵੇ। ਨਸ਼ੇ ਦਾ ਲਾਉਂਦੀ ਆ, ਬਦਮਾਸ਼ੀਆਂ ਦਾ ਲਾਉਂਦੀ ਆ, ਹੋਰ ਜੋ ਵੀ ਗੱਲਾਂ ਕਰਦੀ ਆ।
ਜੇ ਇਸ ਪਰਿਵਾਰ ਨੂੰ ਇਨਸਾਫ ਨਾ ਮਿਲਿਆ, ਪੈਸੇ ਨਾ ਮਿਲੇ, ਤਾਂ ਫਿਰ ਪਿੰਡ ਵਾਲੇ ਕੀ ਸੋਚਦੇ ਨੇ, ਕੀ ਕਰਨ ਕੀ ਕਰਨਗੇ?
ਅਸੀਂ ਤਾਂ ਬਾਈ ਜੀ ਸਾਡੇ ਪਿੰਡ ਦੇ ਵਸਨੀਕ ਆ, ਸਾਡਾ ਭਾਈਚਾਰਾ, ਅਸੀਂ ਇਹਦੀ ਜਿੰਨੀ ਜੋਗੇ ਅਸੀਂ ਵੀ ਮਦਦ ਕਰਾਂਗੇ ਤੁਹਾਡੇ ਚੈਨਲ ਰਾਹੀਂ। ਹੋਰ ਵੀ ਜਿਹੜੇ ਆਪਣੇ ਕੋਈ ਸੰਸਥਾ ਚੱਲਦੀਆਂ, ਹੋਰ ਵੀ ਬਥੇਰੇ ਬਾਈ ਆਪਣੇ ਬਾਹਰ ਬੈਠੇ ਐਨ ਆਰ I, ਵੀ ਇਹਦੀ ਗਰੀਬ ਬੰਦੇ ਦੀ ਮਦਦ ਕਰੋ। ਵੀ ਉਹ ਕੁੜੀ ਨੇ ਤਾਂ ਹੁਣ ਸਾਥ ਦੇਣਾ ਨਹੀਂ, ਉਹਨੇ ਤਾਂ ਸਾਫ਼ ਇਨਕਾਰ ਹੀ ਕਰਤਾ, ਕਿਉਂਕਿ ਉਹਨਾਂ ਨੇ ਤਾਂ ਤਮਾਸ਼ਾ ਦੇਖਣਾ ਸੀਗਾ, ਆਪਦਾ ਬਾਹਰ ਜਾਣਾ ਸੀਗਾ, ਉਹ ਜਾ ਵੜੀ।
ਹੂੰ
ਅਤੇ ਸਾਡੀ ਤਾਂ ਇਹੀ ਪੁਕਾਰ ਆ ਵੀ ਇਹਦੀ ਗਰੀਬ ਦੀ ਮਦਦ ਹੋ ਜੇ ਅਤੇ ਅਸੀਂ ਵੀ ਜਿੰਨੀ ਜੋਗੇ ਹੈਗੇ ਆ ਇਹਦੀ ਮਦਦ ਕਰਾਂਗੇ।
ਹੂੰ ਹੋਰ ਵੀ ਇੱਥੇ ਮੋਤਬਰ ਬੰਦੇ ਨੇ, ਜੋ ਇਹ ਹੋਇਆ ਕੁੜੀ ਜਾ ਕੇ ਮੁੱਕਰ ਗਈ, ਕਿਉਂਕਿ ਹੁਣ ਤੱਕ ਹਲੇ ਤੱਕ ਤਾਂ ਮੁੱਕਰੀ ਅਸੀਂ ਕਹਿ ਸਕਦੇ ਹਾਂ, ਬਲੌਕ ਕਰਤਾ ਸਾਰੇ ਪਾਸਿਓਂ।
ਹਾਂਜੀ, ਮੁੱਕਰੀ ਆ ਜੀ, ਕੋਈ ਐ ਥੋੜ੍ਹਾ ਵੀ ਉਹਨੇ ਜਾਣ ਬੁੱਝ ਕੇ ਠੱਗੀ ਮਾਰੀ ਆ।
ਹੂੰ
ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਪੈਸਾ ਲੱਗ ਗਿਆ ਮੁੰਡੇ ਦਾ ਬਹੁਤ, ਮੁੰਡਾ ਬਹੁਤ ਸ਼ਰੀਫ, ਸਾਰਾ ਪਰਿਵਾਰ ਹੀ ਸ਼ਰੀਫ ਆ। ਜੇ ਇਹਦੇ 'ਚ ਕੋਈ ਨਸ਼ੇ ਦੀ, ਕੋਈ ਕਰੈਕਟਰਲੈਸ ਹੋਵੇ, ਕਿਸੇ ਕਿਸਮ ਦੀ ਕੋਈ ਬਦਮਾਸ਼ੀ ਹੈ ਤੇ ਕੋਈ ਪਰਚਾ ਦਰਜ ਹੋਵੇ ਅੱਜ ਤੱਕ ਇਹਨਾਂ ਦੇ ਪਰਿਵਾਰ ਤੇ, ਮੁੰਡੇ ਤੇ ਤਾਂ ਛੱਡੋ, ਮਾਂ ਪਿਓ ਤੇ ਜਾਂ ਦਾਦਾ ਦਾਦੀ ਤੇ ਕੋਈ ਪਰਚਾ ਹੋਵੇ, ਅਸੀਂ ਦੇਣਦਾਰ। ਇਹ ਪਤਾ ਗੱਲ ਕੀ ਆ ਜੀ, ਠੱਗੀ ਮਾਰਨੀ ਹੀ ਮਾਰ ਲਈ। ਅਸੀਂ ਤਾਂ ਇੱਥੋਂ ਤੱਕ ਵੀ ਕਹਿੰਦੇ ਆ ਵੀ ਜੇ ਜਿਵੇਂ ਆ ਮੁੰਡਿਆਂ ਨੇ ਦੱਸਿਆ ਵੀ ਉਹ ਆ ਜਾਵੇ, ਅਸੀਂ ਪੈਸੇ ਛੱਡਣ ਨੂੰ ਤਿਆਰ ਆ। ਮੈਂ ਤਾਂ ਇਹ ਗੱਲ ਵੀ ਕਹਿਣਾ ਵੀ ਜਿੱਥੇ ਵੀ ਉਹ ਵਸਦੀ ਆ ਨਾ, ਉਹਨੂੰ ਜੇ ਕੋਈ ਮੇਰੀ ਆਵਾਜ਼ ਸੁਣਦਾ ਹੈ, ਉਹਨੂੰ ਕਮਰਾ ਜਾਂ ਕੋਈ ਕੰਮ ਨਾ ਦੇਵੇ। ਸਾਡੀ ਬੇਨਤੀ ਹੱਥ ਬੰਨ੍ਹ ਕੇ, ਸ਼ਰੀਫ ਪਰਿਵਾਰ ਨਾਲ ਮਾਰੀ ਆ ਠੱਗੀ, ਉੱਥੇ ਵੀ ਜੇ ਉਹ ਕੋਈ ਆਪਣੇ ਪੰਜਾਬੀ ਸੁਣਦੇ ਹੀ ਆ, ਵੀ ਕੋਈ ਇਹਨੂੰ ਕਮਰਾ ਨਾ ਦਿਓ, ਕੋਈ ਇਹਨੂੰ ਕੰਮ ਨਾ ਦਿਓ, ਇਹਨੂੰ ਪਤਾ ਲੱਗ ਜੇ ਵੀ ਕਿਵੇਂ ਠੱਗੀਆਂ ਮਾਰੀ ਦੀਆਂ ਹੁੰਦੀਆਂ।
ਬਿਲਕੁਲ।
ਇਹਨਾਂ ਨੇ ਲੋਕਾਂ ਦੀ ਵੀ ਰੋਜੀ ਰੋਟੀ 'ਚ ਲੱਤ ਮਾਰਤੀ। ਜਿਹੜੀਆਂ ਗਰੀਬ ਘਰਾਂ ਦੀਆਂ ਕੁੜੀਆਂ ਸੀ, ਉਹ ਜਾਂਦੀਆਂ ਸੀ, ਚੱਲ ਆਪਣੇ ਵਰਗੇ ਮਦਦ ਕਰ ਦਿੰਦੇ ਸੀ। ਉਹ ਹੁਣ ਹਰੇਕ ਬੰਦਾ ਡਰੂ ਵੀ ਪੰਤਾਲੀ ਲੱਖ ਦੀ ਠੱਗੀ ਤਾਂ ਗੁਰਜੀਤ ਨਾਲ ਵੱਜ ਗਈ, ਆਪਾਂ ਕੀ ਲੈਣਾ ਇਸ ਕੰਮ ਦਾ। ਬਾਕੀ ਜਿਵੇਂ ਦੱਸਿਆ ਸਾਡੀ ਪੰਚਾਇਤ ਨੇ, ਸਾਰਾ ਪਿੰਡ ਅਸੀਂ ਇਹਦੇ ਨਾਲ ਆ, ਅਸੀਂ ਜਿੰਨੇ ਜੋਗੇ ਅਸੀਂ ਮਦਦ ਵੀ ਕਰਾਂਗੇ ਜੀ। ਤੁਸੀਂ ਵੀ ਤੁਹਾਡੇ ਚੈਨਲ ਨਾਲ ਹੀ ਕਹਿੰਦੇ ਆ ਵੀ ਜਿਵੇਂ ਕੋਈ ਸੰਸਥਾ ਬਾਹਰ ਆ ਜਾਂ ਕੋਈ ਆਪਣੇ ਐਨ ਆਰ I ਆ ਭਰਾ, ਸਾਰੇ ਇਹਦੀ ਥੋੜ੍ਹੀ ਥੋੜ੍ਹੀ ਮਦਦ ਕਰਨ। ਇਹਦੇ ਕੋਲ ਇੱਕ ਗੱਡੀ ਸੀ, ਉਹ ਵੀ ਵਿਕ ਗਈ, ਪੈਲੀ ਗਹਿਣੇ ਇਹਦੀ ਹੋ ਗਈ, ਸੋਨਾ ਇਹਨੇ ਆਪਦੀ ਮਾਂ ਦਾ ਵੇਚਤਾ, ਸਭ ਲਿਮਟਾਂ ਲੁਮਟਾਂ ਬਣਾ ਕੇ ਆਹ ਖੜਾ ਵਿਚਾਰਾ।
ਸਾ ਜੋ ਜੋ ਪੂੰਜੀ ਸੀ ਸਾਰੀ ਲੱਗ ਗਈ ਇਹਦੀ। ਫਿਰ ਜ਼ਮੀਨ ਇਹਦੀ ਗਹਿਣੇ ਆ ਹੁਣ, ਚਾਰ ਕਿੱਲੇ ਪੈਲੀ ਦੇ ਆਉਂਦੇ ਸੀ, ਚਾਰੇ ਗਹਿਣੇ ਕਰ ਗਈ ਉਹ। ਇਹਨਾਂ ਨੇ ਜਿਹੜੀ ਅੱਗੇ ਵੀ ਮੈਂ ਕਿਹਾ ਸੀ, ਇਹ ਜੋ ਇਹਨਾਂ ਦਾ ਪਰਿਵਾਰ ਆ ਨਾ ਖੋਖਰਿਆਂ ਦਾ, ਇਹਨਾਂ ਨੇ ਰਲ ਕੇ ਠੱਗੀ ਮਾਰੀ। ਜਿਹੜੇ ਵਿਚੋਲੇ ਆ ਹੁਣ ਵੀ ਸਾਡੇ ਨਾਲ ਆ, ਇੱਕ ਸਾਡੇ ਪਿੰਡੋਂ ਕੁੜੀ, ਇੱਕ ਸੰਗਤਪੁਰੇ ਤੋਂ ਆ, ਉਹ ਮੁੰਡੇ ਦੇ ਹੱਕ 'ਚ ਆ। ਜੇ ਮੁੰਡਾ ਮਾੜਾ ਹੋਵੇ ਤੇ ਵਿਚੋਲੇ ਕਾਹਤੋਂ ਨਾਲ ਖੜਨ? ਵਿਚੋਲੇ ਤਾਂ ਤਾਂ ਹੀ ਖੜੇ ਵੀ ਮੁੰਡੇ 'ਚ ਨੁਕਸ ਹੀ ਕੋਈ ਨਹੀਂ। ਜੇ ਨੁਕਸ ਕੱਢ ਦੇਣਾ, ਅਸੀਂ ਲੱਤ ਥੱਲੇ ਲੰਘ ਜਾਂਗੇ ਖੋਖਰ ਦੀ ਪੰਚਾਇਤ ਦੇ, ਕੋਈ ਵੀ ਨੁਕਸ ਕੱਢ ਦੇਣਾ।
ਇਹ ਪੂਰਾ ਪਿੰਡ ਕਹਿੰਦਾ ਗੱਲ?
ਹਾਂ, ਸਾਰਾ ਪਿੰਡ ਕਹਿੰਦਾ।
ਪੂਰਾ ਪਿੰਡ ਕਹਿੰਦਾ ਜੀ।
ਕੀ ਕਹਿੰਦੇ ਹੋ? ਇੱਕ ਵਾਰੀ ਫੇਰ ਕਹਿ ਦਿਓ ਇੱਕ।
ਪਿੰਡ ਸਾਫ਼ ਹੋਣਾ ਚਾਹੀਦਾ ਜੀ।
ਅਸੀਂ ਤਾਂ ਇਹ ਗੱਲ ਕਹਿੰਦੇ ਆ ਜੀ, ਇਹ ਮੁੰਡੇ ਦੇ ਹੱਕ 'ਚ ਬਾਹਰਲੀਆਂ ਸੰਸਥਾ ਵੀ ਖੜਨ ਤੇ ਉਹ ਕੁੜੀ ਨੂੰ ਕੋਈ ਕੰਮ ਨਾ ਦਿੱਤਾ ਜਾਵੇ। ਜੇ ਉਹ ਆਉਣਾ ਚਾਹੁੰਦੀ ਆ, ਅਸੀਂ ਰੱਖਣ ਨੂੰ ਤਿਆਰ ਆ, ਇੱਥੇ ਆ ਜਾਵੇ, ਮੁੰਡੇ ਨਾਲ ਰਵੇ, ਪੈਸੇ ਵੀ ਛੱਡੇ।
ਇਸ ਮੁੰਡੇ ਦੀ ਪੂਰਾ ਪਿੰਡ ਗਵਾਹੀ ਭਰਦਾ?
ਪੂਰਾ ਪੂਰਾ ਜੀ, ਪੂਰਾ ਗਵਾਹੀ ਭਰਦਾ, ਪੂਰਾ ਠੋਕ ਕੇ ਨਾਲ ਆ ਸਾਰਾ ਪਿੰਡ ਇਹਦੇ।
ਪੂਰਾ ਜੀ।
ਇਹਦੇ ਕੋਲ ਤਾਂ ਹੁਣ ਵਕੀਲਾਂ ਨੂੰ ਦੇਣ ਨੂੰ ਪੈਸੇ ਵੀ ਹੈ ਨਹੀਂ। ਜਿਹੜਾ ਮੋਟਰਸਾਈਕਲ ਸੀ ਉਹ ਵੀ ਮੇਰਾ ਖਿਆਲ ਕਿਸੇ ਦਾ ਮੰਗੀ ਫਿਰਦਾ ਹੁਣ। ਕਿੱਥੇ ਮੁੰਡਾ ਇਹ ਨਾ ਗੱਡੀਆਂ ਤੇ ਚੜ੍ਹਦੀ, ਅੱਜ ਇਹ ਸਾਈਕਲ ਤੇ ਜਾਂਦਾ। ਇਹਨੂੰ ਤਾਂ ਇਹ ਗਰੀਬ ਮਾਰ ਹੋ ਗਈ ਇਹਨਾਂ ਨਾਲ ਬਹੁਤ ਜ਼ਿਆਦੇ। ਅੱਗੇ ਤੋਂ ਵੀ ਅਗਲਾ ਹਰੇਕ ਬੰਦਾ ਵੇਖੂ ਯਾਰ ਵੀ ਮੈਂ ਰਿਸ਼ਤਾ ਜੋੜਨਾ। ਪਹਿਲਾਂ ਜੇ ਕਿਤੇ ਪਹਿਲਾਂ ਇਹੋ ਜਿਹੀ ਦੀ ਜ਼ਮੀਨ ਜਮੂਨ ਲਿਖਾਈ ਹੋਵੇ ਤਾਂ ਪਤਾ ਲੱਗ ਜੇ। ਬਾਕੀ ਜੇ ਇੱਕ ਬੰਦਾ ਝੂਠ ਮਾਰਦਾ, ਇਹਨਾਂ ਕੋਲੇ ਪ੍ਰੂਫ ਆ ਸਾਰੇ। ਜਿਵੇਂ ਜਿਵੇਂ ਪੈਸੇ ਖਾਤਿਆਂ 'ਚ ਪਏ ਆ, ਉਵੇਂ ਇਹਨਾਂ ਕੋਲ ਸਾਰੇ ਪ੍ਰੂਫ। ਜਿਹੜੇ ਮਗਰੋਂ ਵੀ ਫੀਸਾਂ ਭਰੀਆਂ, ਉਹ ਵੀ ਇਹ ਮੁੰਡੇ ਕੋਲੇ ਪ੍ਰੂਫ ਆ।
ਕਿਉਂਕਿ ਕਈ ਵਾਰ ਗਲਤ ਕਮੈਂਟ ਲੋਕ ਕਰ ਦਿੰਦੇ ਆ। ਅੱਜ ਪਹਿਲਾਂ ਵੀ ਪੱਖ ਬਾਈ ਨੇ ਰੱਖਿਆ, ਕਹਿੰਦੇ ਕਿ ਹੋ ਸਕਦਾ ਮੁੰਡੇ 'ਚ ਕੋਈ ਐਬ ਹੋਵੇ, ਹਰ ਵਾਰ ਕੁੜੀ ਨਹੀਂ ਗਲਤ ਹੁੰਦੀ।
ਨਹੀਂ ਜੀ, ਐਬ ਹੋਵੇ, ਮੈਂ ਸਹੁੰ ਖਾਂਦਾ ਮੁੰਡੇ ਦੀ ਖਾਤਰ, ਸਾਡਾ ਪਿੰਡ ਖਾਂਦਾ ਸਹੁੰ।
ਨੈਗੇਟਿਵ ਨੈਗੇਟਿਵ ਕਮੈਂਟ ਵਾਲਿਆਂ ਲਈ,
ਜੇ ਇੱਕ ਵੀ ਇੱਕ ਇੱਕ ਪਰਸੈਂਟ ਵੀ ਇਹ 'ਚ ਗਲਤੀ ਹੋਵੇ ਇੱਥੋਂ ਤੱਕ।
ਹਾਂਜੀ,
ਜਿਹੜੇ ਭਰਾ ਨੈਗੇਟਿਵ ਕਮੈਂਟ ਕਰਦੇ ਨਾ, ਉਹਨਾਂ ਲਈ ਹੱਥ ਜੋੜ ਕੇ ਬੇਨਤੀ ਆ, ਜਦੋਂ ਇਹ ਜਿਹੀ ਗੱਲ ਹੋ ਜਾਂਦੀ ਨਾ, ਕੋਈ ਆਪਦਾ ਘਰ ਸਿੱਟਦਾ ਨਹੀਂ ਫਿਰਦਾ ਹੁੰਦਾ ਗਾ, ਹਰੇਕ ਆਪਦੇ ਚੰਗੇ ਲਈ ਕਰਦਾ ਗਾ। ਇੱਕ ਤਾਂ ਬੰਦਾ ਡਿਪਰੈ ਆਹ ਗੱਲ ਹੋ ਜਾਂਦੀ, ਡਿਪਰੈਸ਼ਨ ਨੂੰ ਜਾਂਦਾ। ਇੱਕ ਜੋ ਨੈਗੇਟਿਵ ਕਮੈਂਟ ਕਰਦੇ ਬੰਦੇ, ਉਹ ਬੰਦਾ ਟੁੱਟਦਾ ਗਾ। ਸਾਡੀ ਹੱਥ ਜੋੜ ਕੇ ਬੇਨਤੀ ਵੀ ਨਹੀਂ ਕੋਈ ਮਦਦ ਕਰ ਸਕਦਾ, ਤੂੰ ਨੈਗੇਟਿਵ ਕਮੈਂਟ ਨਾ ਕਰਿਆ ਕਰੋ, ਬੰਦੇ ਨੂੰ ਵੀ ਪਿੱਛੇ ਨੂੰ ਨਾ ਲਿਜਾਓ, ਗਾਂਹ ਨੂੰ ਜਾਣ ਦੀ ਕੋਸ਼ਿਸ਼ ਕਰੋ, ਉਹ ਬੰਦੇ ਦੀ ਸਪੋਰਟ ਕਰਿਆ ਕਰੋ।
ਹੁਣ ਜਿਵੇਂ ਡਿਪਰੈਸ਼ਨ ਦੇ ਵਿੱਚ ਹੈ,
ਇਹ ਮੁੰਡਾ ਅਸੀਂ ਮਸਾਂ ਬਚਾਇਆ, ਇਹ ਦੋ ਵਾਰੀ ਦਾ ਸੁਸਾਈਡ ਕਰਨ ਲੱਗਾ ਸੀ, ਇਹਨਾਂ ਦੇ ਪਰਿਵਾਰ ਨੇ ਬਚਾਇਆ ਇਹ। ਇੱਥੋਂ ਤੱਕ ਗੱਲ ਆ। ਤੇ ਇਹਨੇ ਨਸ਼ਾ ਦਾ ਵਿਚਾਰ ਨੇ ਕੀ ਕਰਨਾ ਇਹਦਾ। ਇਹਨੂੰ ਯਾਰਾਂ ਦੋਸਤਾਂ ਨੇ, ਇਹਨਾਂ ਮੁੰਡਿਆਂ ਨੇ ਕਿਹਾ ਵੀ ਨਾ ਗੁਰਜੀਤ ਯਾਰ ਤੂੰ, ਅਸੀਂ ਤੇਰੇ ਨਾਲ ਖੜੇ ਆ, ਤੂੰ ਕਿਉਂ ਡਰਦਾ? ਇਹ ਤਾਂ ਖੜਾ, ਇਹ ਤਾਂ ਇਹ ਲਾਈਨ ਤੇ ਲਿਆਂਦਾ ਸੀ ਇਹਨੂੰ, ਤੇ ਨਹੀਂ ਤਾਂ ਇਹਦਾ ਬੁਰਾ ਹਾਲ। ਮਾਂ ਇਹਦੀ ਵਿਚਾਰੀ ਦੀ ਮੰਜੇ 'ਚ ਪਈ ਆ, ਪਿਓ ਇਹਦਾ ਭਗਤ ਬੰਦਿਆ ਜਮਾਂ ਹੀ ਇਹਨਾਂ। ਜੇ ਕਿਤੇ ਕੋਈ ਵੀ ਗੱਲ ਹੋਵੇ, ਕੋਈ ਲੜਾਈ ਝਗੜੇ ਵਾਲੀ, ਜਾਂ ਇਹ ਵੀ ਮੁੰਡਾ ਗੈਂਗਸਟਰਾਂ ਨਾਲ ਸੰਬੰਧ ਹੋਵੇ ਜਾਂ ਕਿਸੇ ਨਾਲ ਹੋਵੇ, ਯਾਰ ਅਸੀਂ ਦੇਣਦਾਰ ਹਾਂ। ਅੱਜ ਕੱਲ੍ਹ ਏਡੇ ਏਡੇ ਮੁੰਡਿਆਂ ਨੂੰ ਤਾਂ ਪੁਲਿਸ ਊਂ ਚੱਕੀ ਫਿਰਦੀ ਆ, ਤੇ ਮਾੜਾ ਮੋਟਾ ਜੇ ਇਹਦੇ ਵਿੱਚ ਹੋਵੇ ਤੇ ਇਹਨੂੰ ਇਹ ਘਰੇ ਬੈਠੇ, ਇਹਦਾ ਵਿਚਾਰਾ ਮਾਰਿਆ ਗਿਆ।
ਕਿੰਨਾ ਕੁ ਗੁੱਸਾ ਆਉਂਦਾ ਕੁੜੀ ਤੇ ਤੁਹਾਡੇ?
ਬਹੁਤ ਜ਼ਿਆਦਾ ਗੁੱਸਾ ਆਉਂਦਾ ਸਾਨੂੰ, ਬਹੁਤ ਜ਼ਿਆਦਾ ਗੁੱਸਾ ਆਉਂਦਾ।
ਬਹੁਤ ਹੂੰ ਕਦੇ ਮਿਲੇ ਵਰਤੇ ਤੁਹਾਨੂੰ ਜਦੋਂ ਵਿਆਹ ਕੇ- ਵਿਆਹ ਕੇ ਇੱਥੇ ਕੁੜੀ ਆਈ?
ਨਹੀਂ, ਅਸੀਂ ਇਹਦੀ ਬਰਾਤ ਮਾ ਜ਼ਰੂਰ ਗਏ, ਪਰ ਨਹੀਂ ਹੈ ਸਾਡੇ ਘਰਾਂ ਚੋਂ ਹੀ ਇਹ ਤੇ, ਪਰ ਆਈ ਦਾ ਬਾਹਰੋਂ ਇਹਨਾਂ ਮੁੰਡਿਆਂ ਨੂੰ ਮਿਲ ਮੁਲ ਕੇ ਮੁੜ ਜਾਈਦਾ ਜਾਂ ਇਹ ਜਾ ਵੜਦੇ। ਉਹ ਕੁੜੀ ਬਾਰੇ ਸਾਨੂੰ ਐਂ ਪਤਾ ਹੁੰਦਾ ਤੇ ਫਿਰ ਅਸੀਂ ਇਹਦੀ ਗੋਡੀ ਲੱਗਣ ਦਿੰਦੇ ਨਹੀਂ ਸੀ।
ਕਿੰਨਾ ਕੁ ਗੁੱਸਾ ਆਉਂਦਾ ਤੁਹਾਨੂੰ ਇਹ ਜੋ ਹੋਇਆ?
ਗੁੱਸਾ ਜੀ ਪੂਰਾ ਹੀ ਆਉਂਦਾ ਹੈ ਇਸ ਗੱਲ ਤੇ। ਇੱਕ ਪਾਸੇ ਬੰਦਾ ਰੋਟੀ ਖਾਂਦੇ ਨੂੰ ਤੇ ਹੱਥ ਤੋਂ ਰੋਟੀ ਚੱਕਣ ਵਾਲੀ ਗੱਲ ਆ ਜੀ। ਸਾਰੀ ਜ਼ਮੀਨ ਗਹਿਣੇ ਹੋ ਕਰਕੇ ਤੇ ਫਿਰ ਇਹਨਾਂ ਨੇ ਆਸ ਰੱਖੀ ਸੀ ਤੇ ਆਸ ਤੇ ਨਿਰਾਸ ਪੈ ਗਈ ਨਾ ਜੀ, ਵੀ ਬਾਹਰ ਕੁੜੀ ਜਾਊਗੀ ਕੋਈ ਗੱਲ ਨਹੀਂ, ਨਾਲ ਬੱਚਾ ਵੀ ਜਾਵੜੂ। ਉਹ ਗੱਲ ਤਾਂ ਕਿੱਥੇ ਰਹਿ ਗਈ ਤੇ ਇਹਨਾਂ ਦਾ ਆਪਦੀ ਵੀ ਰੋਟੀ ਇਹਨਾਂ ਦੇ ਹੱਥ ਤੋਂ ਚੱਕੀ ਗਈ ਬਿਲਕੁਲ। ਅੱਜ ਨਕਾਰੇ ਕਰਕੇ ਬਿਠਾਤੇ ਬੱਚੇ ਸਾਰੇ ਵਧੀਆ ਰੋਟੀ ਖਾਂਦੇ ਸੀ ਆਪਦੇ ਘਰ ਜੀ।
ਇਹਦਾ ਜੀ ਆਪਾਂ ਆਪਾਂ ਇਹ ਸੋਚਦੇ ਆ ਵੀ ਨੂੰਹ ਗਈ, ਮੁੰਡਾ ਗਿਆ, ਪਿੱਛੇ ਮਾਂ ਪਿਓ ਜਾਊਗਾ।
ਇਹਨਾਂ ਦੇ ਦਾਦੇ ਨੇ।
ਆਮ ਹੀ ਇਹ ਪੰਜਾਬ 'ਚ ਆਪਣੇ ਚੱਲਿਆ ਵਾ ਟ੍ਰੈਂਡ ਵੀ ਹਰੇਕ ਦਾ ਮੂੰਹ, ਕਿਸੇ ਦੀ ਨੂੰਹ ਜਾਵੜੀ, ਕਿਸੇ ਦੀ ਬੇਟੀ ਜਾਵੜੀ, ਕਿਸੇ ਦਾ ਬੇਟਾ ਜਾਵੜਿਆ, ਮਗਰ ਪਰਿਵਾਰ ਜਾਵੜਿਆ। ਸਾਡੇ ਹੁਣ ਘਰੇ ਪਿੰਡ ਦਾ ਛੋਟਾ ਜਿਹਾ ਪਿੰਡ ਆ ਸਾਡਾ, ਪੰਦਰਾਂ ਵੀਹ ਫੈਮਲੀਆਂ ਇਹੋ ਜਿਹੀਆਂ ਜਿਨ੍ਹਾਂ ਦੇ ਗੇਟ ਨੂੰ ਜਿੰਦਰੇ ਲਾ ਕੇ ਸਾਰੇ ਵਿਦੇਸ਼ਾਂ 'ਚ ਸੈੱਟ ਹੋ ਗਏ। ਉਹ ਚੰਗਿਆਂ ਬੱਚਿਆਂ ਦੀਆਂ ਨਿਸ਼ਾਨੀਆਂ। ਦੂਜੀ ਗੱਲ ਇੱਕ ਆ ਜੀ, ਮਰਨਾ ਜੰਮਣਾ ਹਰੇਕ ਨੇ ਆ। ਜਿਹੜਾ ਗੁਰੂ ਮਹਾਰਾਜ ਦੀ ਆਪਾਂ ਸਹੁੰ ਨਹੀਂ ਖਾਂਦੇ, ਉਹ ਕੁੜੀ ਨੇ ਲਾਵਾਂ ਲਈਆਂ, ਉਹਦੇ ਪਿਓ ਨੇ ਮਾਂ ਨੇ ਅਰਦਾਸ 'ਚ ਖੜੇ, ਉਹ ਕਿੱਡੀ ਵੱਡੀ ਗੱਲ ਆ ਇਹ। ਫੇਰ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਮੰਨਦੇ ਨਹੀਂ। ਪੈਸਾ ਕੀ ਚੀਜ਼ ਆ, ਪੈਸਾ ਇੱਧਰੋਂ ਆਇਆ ਉੱਧਰ ਗਿਆ। ਪੈਸੇ ਦਾ ਅੱਜ ਕੱਲ੍ਹ ਕੋਈ ਜਾਣਦਾ ਹੀ ਨਹੀਂ ਪੈਸਾ ਹੈ ਵੀ ਕੀ ਚੀਜ਼। ਉਹ ਠੱਗੀ ਮਾਰ ਗਈ, ਚਲੋ ਠੀਕ ਹੈ, ਮੁੰਡਾ ਹੋਰ ਦਸਾਂ ਸਾਲਾਂ ਨੂੰ ਸੈੱਟ ਹੋ ਜੂ, ਅਸੀਂ ਕਰ ਕਰ ਲਾਂਗੇ ਜਦੋਂ ਅਸੀਂ ਇਹਦੇ ਨਾਲ ਖੜਿਆ ਕਰਾਂਗੇ।
ਹੂੰ ਹੂੰ
ਤੇ ਉਹਦਾ ਗੁਰੂ ਗ੍ਰੰਥ ਸਾਹਿਬ ਤੋਂ ਤਾਂ ਮੁੱਖ ਮੋੜ ਗਈ, ਉਹ ਉਹ ਪਰਿਵਾਰ ਹੀ ਮੋੜ ਗਿਆ। ਇਹ ਜਾਂ ਠੱਗੀਆਂ ਦੇ ਨਾਲ ਤਾਂ ਜਾਣਾ ਨਹੀਂ। ਅਜੇ ਵੀ ਅਸੀਂ ਤਾਂ ਕਹਿੰਦੇ ਆ ਵੀ ਜੇ ਕੋਈ ਉਹ ਆਉਣਾ ਚਾਹੁੰਦੀ ਆ ਨਾ, ਅਸੀਂ ਇਹ ਮੁੰਡੇ ਨੂੰ ਆਪੇ ਬਣਾਵਾਂਗੇ, ਰੱਖਣ ਨੂੰ ਤਿਆਰ ਆ। ਤੇ ਜਾਂ ਫਿਰ ਸਾਡੇ ਨਾਲ ਰਾਜੀਨਾਮਾ ਕਰ ਲੈ, ਜਿਵੇਂ ਲੋਕਾਂ ਦੀਆਂ ਕੁੜੀਆਂ ਮੁੰਡਿਆਂ ਨੂੰ ਲਿਜਾਂਦੀਆਂ ਤੇ ਇਹਨੂੰ ਲੈ ਜੇ,
ਠੀਕ ਹੈ।
ਇਹਨੂੰ ਲੈ ਜੇ, ਉੱਥੇ ਜਾ ਕੇ ਆਪਦਾ ਸੈਟਲਮੈਂਟ ਹੋ ਜਾਊਗਾ।
ਹੂੰ
ਇਹਨੂੰ ਤਾਂ ਇੰਨਾ ਵੀ ਕਰਦੀ ਲੈ ਹੀ ਜਾਂਦੀ ਉੱਥੇ ਬਾਹਰ। ਸਾਨੂੰ ਇਹ ਤਾਂ ਗੱਲ ਦਾ ਭਰੋਸਾ ਤਾਂ ਹੋ ਜਾਂਦਾ ਵੀ ਮੁੰਡਾ ਉੱਥੇ ਜਾ ਵੜਿਆ, ਚਲੋ ਉਦੋਂ ਗਾਹਾਂ ਮੁੰਡੇ ਨੇ ਕੋਈ ਕੰਮ ਨਹੀਂ ਕੀਤਾ, ਲੈਣ ਨਹੀਂ ਦੇਣ ਨਹੀਂ, ਕਮਜ਼ੋਰੀ ਆਉਣੀ ਸੀ ਫਿਰ ਪਰਿਵਾਰ ਦੇ।
ਹੂੰ
ਉਹਨੇ ਤਾਂ ਇਹ ਗੱਲ ਹੀ ਨਹੀਂ ਸੋਚੀ, ਜਾਨ ਨਾਲ ਤਾਂ ਗੱਲ ਹੀ ਨਹੀਂ ਕੀਤੀ।
ਬਿਲਕੁਲ। ਇੱਥੇ ਨੌਜਵਾਨ ਵੀ ਨੇ, ਕ- ਕਿੰਨਾ ਕੁ ਅ, ਮਹਿਸੂਸ ਹੁੰਦਾ ਕਿ ਜਦੋਂ ਸਾਥੀ ਨਾਲ ਅਜਿਹਾ ਹੋ ਜਾਵੇ?
ਬਹੁਤ ਗਲਤ ਕੀਤਾ ਜੀ ਕੁੜੀ ਨੇ ਜੋ ਕੀਤਾ, ਇਦਾਂ ਨਹੀਂ ਕਰਨਾ ਚਾਹੀਦਾ ਸੀਗਾ।
ਹੂੰ
ਤੁਸੀਂ ਦੇਖੋ ਹੁਣ ਕਿੰਨਾ ਮੌਸਮ ਖਰਾਬ ਹੈ ਬਾਈ, ਸਾਰੇ ਪਿੰਡ ਦਾ ਇੱਕ ਇੱਕ ਘਰ ਦਾ ਇੱਕ ਇੱਕ ਬੰਦਾ ਇੱਥੇ ਖੜਾ ਹੈ ਤੇ ਸਾਰਾ ਪਿੰਡ ਦੀ ਮੁੰਡੇ ਦੀ ਸਹੁੰ ਖਾਣ ਨੂੰ ਤਿਆਰ ਹੈ। ਇਹੀ ਤੁਸੀਂ ਕੁੜੀ ਵਾਲੇ ਪਾਸੇ ਦੇਖ ਲਓ, ਉਹਨੂੰ- ਕੁੜੀ ਦੀ ਤਾਂ ਉਹਦਾ ਪਰਿਵਾਰ ਨਹੀਂ ਸਹੁੰ ਖਾ ਸਕਦਾ ਜੀ।
ਹੂੰ
ਇੰਨਾ ਉਹਨੇ ਗਲਤ ਕੀਤਾ, ਚਲ ਉਹਨੂੰ ਲੈ ਹੀ ਜਾਂਦੀ ਸਾਡੇ ਸਾਥੀ ਨੂੰ, ਇੰਨਾ ਹੀ ਬਹੁਤ ਸੀਗਾ ਬਾਈ।
ਹੂੰ
ਪਰ ਬਹੁਤ ਗਲਤ ਕੀਤਾ, ਸਾਰੀ ਜ਼ਮੀਨ ਗਹਿਣੇ ਹੋ ਗਈ, ਕਾਰ ਵਿਕ ਗਈ ਬਾਈ, ਮੋਟਰਸਾਈਕਲ ਵਿਕ ਗਿਆ। ਵਿਚਾਰਾ ਹੁਣ ਜੇ ਕਿਤੇ ਜਾਣਾ ਤੇ ਮੋਟਰਸਾਈਕਲ ਵੀ ਮੰਗ ਕੇ ਲੈ ਕੇ ਆਉਂਦਾ ਬਾਈ। ਗੱਡੀਆਂ 'ਚ ਘੁੰਮਣ ਵਾਲਾ ਬੰਦਾ ਮੋਟਰਸਾਈਕਲ ਵੀ ਹੁਣ ਮੰਗ ਕੇ ਲੈ ਕੇ ਆਉਂਦਾ, ਬਹੁਤ ਔਖਾ ਹੁੰਦਾ ਬਾਈ।
ਸਾਥ ਦਿੰਦੇ ਹੋ ਫਿਰ?
ਨਾਲ ਖੜੇ ਆ, ਜਿੱਥੋਂ ਤੱਕ ਜਾਣਾ ਪਊਗਾ ਇਹਦੇ ਨਾਲ ਖੜੇ ਆ।
ਹੂੰ
ਸਾਰਾ ਪਿੰਡ ਖੜਾ ਬਈ।
ਨਾਲ ਰਹੇ ਹੋ ਬਚਪਨ ਤੋਂ, ਜਿਵੇਂ ਕੁੜੀ ਕਹਿੰਦੀ ਨੁਕਸ ਨੁਕਸ ਹੈ, ਅ, ਪ- ਪਰਿਵਾਰ ਇਲਜ਼ਾਮ ਲਾਉਂਦਾ ਕਿ ਨਸ਼ਾ ਕਰਦਾ ਹੈ।
ਬਈ ਨੁਕਸ ਦਾ ਦੇਖੋ, ਆਪਾਂ ਪਹਿਲਾਂ ਹੀ ਪੁੱਛ ਪੜਤਾਲ ਕਰਦੇ ਹੀ ਆ ਵਿਆਹ ਤੋਂ, ਮੁੰਡਾ ਕਿਵੇਂ ਦਾ। ਬਸ ਉਹਨੂੰ ਪੰਤਾਲੀ ਲੱਖ ਸੋਹਣਾ ਲੱਗਿਆ ਬਈ, ਮੁੰਡਾ ਨਹੀਂ ਜਚਿਆ। ਕੋਈ ਨੁਕਸ ਨਹੀਂ ਬਈ, ਸਾਰਾ ਪਿੰਡ ਸਹੁੰ ਖਾਂਦੇ ਆ ਅਸੀਂ। ਇੱਕ ਵੀ ਤਰ੍ਹਾਂ ਦਾ ਕੋਈ ਨਸ਼ਾ ਕਰਦਾ ਹੋਵੇ, ਕੋਈ ਬਦਮਾਸ਼ੀ, ਕਿਸੇ ਨਾਲ ਲੜਿਆ ਝਗੜਿਆ ਹੋਵੇ ਤਾਂ ਵੀ ਬਈ ਬਹੁਤ ਚੰਗਾ ਮੁੰਡਾ, ਸਾਊ ਮੁੰਡਾ।
ਸਰੀਰ ਬਹੁਤ ਡਾਊਨ ਹੋ ਗਿਆ ਬਾਈ ਦਾ।
ਹਾਂ,
ਬਈ ਡਿਪਰੈਸ਼ਨ 'ਚ ਆ, ਕੀ ਕਰੇ, ਸਾਰੇ ਹੱਥ ਵੱਢੇ ਗਏ ਬਈ। ਹੁਣ ਕੋਈ ਆਮਦਨ ਦਾ ਸਾਧਨ ਨਹੀਂ ਰਿਹਾ, ਜਾਵੇ ਤੇ ਜਾਵੇ ਕਿੱਧਰ ਨੂੰ।
ਇਹਦਾ ਜੀ ਕਿਸੇ ਦਾ
ਹੂੰ
ਬਹੁਤ ਮਾੜਾ ਹੋਇਆ ਜੀ।
ਹੁਣ ਕੁੜੀ ਨੂੰ ਕੀ ਕਹੋਗੇ?
ਕੁੜੀ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਪਹਿਲਾਂ ਜਿਵੇਂ ਸਾਰੇ ਸਾਡੇ ਆ ਸਿਆਣੇ ਬਜ਼ੁਰਗ ਕਹਿ ਰਹੇ ਆ ਵੀ ਜਾਂ ਤਾਂ ਇੱਥੇ ਆ ਕੇ ਹਨਾ ਵਸ ਜਾਵੇ, ਵੀ ਅਸੀਂ ਤਾਂ ਵੀ ਰੱਖਣ ਨੂੰ ਤਿਆਰ ਆ, ਵੀ ਇੱਥੇ ਰਵੇ ਆਪਦਾ। ਚੱਲ ਗਲਤੀਆਂ ਹੁੰਦੀਆਂ ਬਈ ਸਾਰਿਆਂ ਤੋਂ, ਚੱਲ ਫੇਰ ਵੀ ਕਿਤੇ ਨਾ ਕਿਤੇ ਮਨ ਮੁਟਾਵ ਦੂਰ ਹੋ ਜਾਂਦੇ ਆ ਜੀ।
ਕੁਝ ਕਹਿ ਰਹੇ ਸੀ ਤੁਸੀਂ?
ਪੁਲਿਸ ਨੇ ਜੀ ਪਰਚਾ ਹੋ ਗਿਆ ਜੀ, ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਅਰੈਸਟ ਨਹੀਂ ਕੀਤੇ ਗੇ। ਮੈਂ ਤਾਂ ਜੀ ਇਹੀ ਕਹਿੰਦਾ ਵੀ ਜੇ ਕੋਈ ਮੈਨੂੰ ਨਾ ਕਾਨੂੰਨ ਨੇ ਵੀ ਨਾ ਕੋਈ ਸਾਥ ਦਿੱਤਾ, ਮੈਂ ਤਾਂ ਇਹਨਾਂ ਦੇ ਬਾਹਰ 'ਚ ਜਾ ਕੇ ਆਪਦੇ ਆਪ ਨੂੰ ਅੱਗ ਲਾ ਦੇਣੀ ਹੈ ਅਤੇ ਮੈਂ ਇਹਨਾਂ ਨੂੰ ਜੇਲ੍ਹ ਜਾਣੇ ਚਾਹੀਦੇ ਜੇ ਮੈਨੂੰ ਨਾ ਇਨਸਾਫ ਮਿਲਿਆ। ਮੈਂ ਤਾਂ ਇਹੀ ਕਹਿਣਾ ਚਾਹੂੰ।
ਹੂੰ ਬਹੁਤ ਮੁੰਡੇ ਤੇ ਔਖੀ ਘੜੀ ਹੈ ਸਰਪੰਚ ਸਾਹਿਬ, ਇਹ ਹੁਣ ਪਿੰਡ ਲੈਵਲ ਤੇ ਇਹਨੂੰ ਵੱਡਾ ਕਰੋਗੇ?
ਹਾਂਜੀ, ਜ਼ਰੂਰ ਵੱਡਾ ਕਰਾਂਗੇ ਪਿੰਡ ਲੈਵਲ 'ਤੇ ਵੀ। ਬਾਕੀ ਮੈਂ ਜਿੰਨੇ ਵੀ ਆਪਣੇ ਪੰਜਾਬੀ ਭਰਾ ਬਾਹਰ ਬੈਠੇ ਆ, ਮੈਂ ਉਹਨਾਂ ਨੂੰ ਤੁਹਾਡੇ ਚੈਨਲ ਦੇ ਜ਼ਰੀਏ ਇੱਕ ਹੱਥ ਜੋੜ ਕੇ ਅਸੀਂ ਇੱਕ ਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਇਸ ਪਰਿਵਾਰ ਦਾ ਸਾਥ ਦਿਓ ਔਰ ਉਸ ਕੁੜੀ ਨੂੰ ਉੱਥੋਂ ਆਪਾਂ ਡਿਪੋਰਟ ਕਰਾਉਣ ਦੀ ਕੋਸ਼ਿਸ਼ ਕਰੋ ਵੱਧ ਤੋਂ ਵੱਧ। ਜੇ ਉੱਥੋਂ ਉਹ ਕੁੜੀ ਡਿਪੋਰਟ ਹੋ ਕੇ ਵਾਪਸ ਆਉਂਦੀ ਆ ਨਾ, ਇਸ ਚੀਜ਼ ਦੇ ਨਾਲ ਮੰਨ ਲਓ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚ ਇੱਕ ਅਵੇਅਰਨੈਸ ਜਾਊਗੀ, ਕਿਉਂਕਿ ਅੱਗੇ ਤੋਂ ਕੋਈ ਠੱਗੀ ਮਾਰਨ ਤੋਂ ਪਹਿਲਾਂ ਸੌ ਵਾਰ ਸੋਚੂਗਾ। ਅਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਉੱਥੋਂ ਪੰਜਾਬੀ ਭਰਾ ਸਾਰੇ ਸਾਥ ਦੇਣ, ਇਸ ਕੁੜੀ ਨੂੰ ਡਿਪੋਰਟ ਹੀ ਕਰਾਇਆ ਜਾਵੇ ਉੱਥੋਂ, ਜੇਕਰ ਉਹ ਮੰਨ ਲਓ ਇਹਦਾ ਸਾਥ ਨਹੀਂ ਦਿੰਦੀ ਤਾਂ।
ਇਹ ਵੀ ਵੱਡੀ ਜੀ, ਇਹ ਵੀ ਵੱਡੀ ਗੱਲ ਹੈ, ਕਹਿੰਦੇ ਕਿ ਕੁੜੀ ਨੂੰ ਡਿਪੋਰਟ ਕਰਾਇਆ ਜਾਵੇ,
ਹਾਂਜੀ ਹਾਂਜੀ, ਚਾਹੀਦਾ ਜੀ। ਇਹ ਤਾਂ ਉਹਨੂੰ ਦਿਸੀ ਜਾਂਦਾ ਕੁੜੀ ਨੂੰ, ਉੱਥੇ ਸਾਰੀ ਜਿਹੜੀ ਦੁਨੀਆ ਰਹਿੰਦੀ ਆ ਆਪਣੇ ਨਾਲ ਬਈ ਸਾਰੇ ਭਰਾ ਰਹਿੰਦੇ ਆ, ਉਹ ਉੱਥੇ ਵੜਨ ਨਹੀਂ ਨਾ ਦੇਣ, ਨਾ ਕਿਸੇ ਕੰਮ 'ਤੇ ਜਾਣ ਦੇਣ, ਨਾ ਉਹਨੂੰ ਕੋਈ ਕਮਰਾ ਦੇਵੇ। ਉਹਨੂੰ ਇਹ ਲਾਹਨਤਾਂ ਪਾਉਣ ਸਾਰੇ ਵੀ ਜਾ ਇੱਥੋਂ ਭੱਜ ਜਾ ਤੂੰ, ਇਹ ਠੱਗੀ ਮਾਰ ਕੇ ਆਈ ਹੈ। ਉਹ ਉੱਥੋਂ ਦਵਲਣ ਜਿਵੇਂ ਆਪਾਂ ਕੁੱਤੇ ਦੇ ਡੰਡੇ ਮਾਰਦੇ ਨਾ, ਐਂ ਵੱਜਣੇ ਚਾਹੀਦੇ ਜੀ।
ਡਿਪੋਰਟ ਹੋਣੀ ਚਾਹੀਦੀ ਕੁੜੀ।
ਜ਼ਰੂਰ ਹੋਣੀ ਚਾਹੀਦੀ ਹੈ ਜੀ, ਕਿਉਂਕਿ ਜਿਹੜੀ ਇਹ ਕਹਾਣੀ ਹੈ ਹਰੇਕ ਪੰਜਾਬ ਦੇ ਪਿੰਡ ਦੇ ਵਿੱਚੋਂ ਹਰੇਕ ਘਰ ਦੀ ਬਣੀ ਬਣੀ ਪਈ ਹੈ ਜੀ। ਕੁੜੀਆਂ ਉੱਧਰ ਜਾ ਕੇ ਮੁੱਕਰ ਜਾਂਦੀਆਂ, ਮੁੰਡੇ ਇੱਧਰ ਕੋਈ ਡਿਪਰੈਸ਼ਨ 'ਚ, ਕੋਈ ਖੁਦਕੁਸ਼ੀ ਕਰਦਾ, ਕੁਛ ਕਰਦਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਸਾਡੀ ਹੱਥ ਜੋੜ ਕੇ ਬੇਨਤੀ ਜਿਹੜੇ ਵੀ ਉੱਧਰ ਐਨ ਆਰ I ਵੀਰ ਆ ਵੀ ਇਹਨਾਂ ਨੂੰ ਉਹਨੂੰ ਕੋਈ ਕਮਰਾ ਨਾ ਦੇਵੇ, ਕੋਈ ਕੰਮ ਨਾ ਦੇਵੇ, ਉਹਨੂੰ ਭਜਾਉਣ ਜਿੱਥੇ ਵੀ ਦਿਸਦੀ ਹੈਗੀ।
ਇਹ ਡਿਪੋਰਟ ਦੀ ਮੰਗ ਹੁਣੇ ਉੱਠੀ ਆ, ਹੁਣੇ ਗੱਲਬਾਤ ਚੋਂ, ਇਹ ਕੀ ਕਹੋਗੇ ਇਸ ਤੇ?
ਦੇਖੋ ਜੀ, ਪਹਿਲਾਂ ਤਾਂ ਆਪਣਾ ਤਾਂ ਕੋਸ਼ਿਸ਼ ਇਹ ਵੀ ਉਹਦਾ ਵੀ ਭਵਿੱਖ ਬਣਿਆ ਰਵੇ ਤੇ ਇਹਦਾ ਵੀ। ਸਾਡੀ ਤਾਂ ਇਹੀ ਸੀਗੀ ਬੇਨਤੀ ਵੀ ਜਾਂ ਤਾਂ ਮੁੰਡੇ ਨੂੰ ਲੈ ਜੇ ਤੇ ਜਾਂ ਇੱਥੇ ਆ ਕੇ ਵਸੇ। ਜੇ ਡਿਪੋਰਟ ਵਾਲੀ ਤਾਂ ਬਾਅਦ ਦੀ ਗੱਲ ਆ, ਡਿਪੋਰਟ ਹੋ ਜੇ ਤਾਂ ਵਧੀਆ ਗੱਲ ਹੈ, ਪਰ ਇਹਦੇ ਨਾਲ ਇਉਂ ਆ ਵੀ ਆਪਾਂ ਹਾਂ ਹੱਲ ਨਹੀਂ ਹੈਗਾ ਪਰਿਵਾਰ ਦਾ ਤਾਂ ਕੋਈ ਹੱਲ ਨਹੀਂ ਇਹਦਾ।
ਕੋਈ ਹੱਲ ਨਹੀਂ ਹੈਗਾ।
ਇਹਦਾ ਤਾਂ ਪੰਤਾਲੀ ਲੱਖ ਗਿਆ ਨਾ, ਉਹਨਾਂ ਨੇ ਤਾਂ ਜਦੋਂ ਬੇਸ਼ਰਮੀ ਧਾਰ ਲਈ ਬਾਈ ਜੀ, ਸਜ਼ਾ ਹੋ ਜੂਗੀ, ਕੱਟ ਆਉਣਗੇ ਸਜ਼ਾ, ਠੀਕ ਹੈ।
ਹੂੰ
ਤੇ ਨਾਲੇ ਇਹ ਚੀਜ਼ ਨਾਲ ਹੋਰ ਵੀ ਰਾਹ ਬੰਦ ਹੁੰਦੇ ਆ, ਇਹ ਚੀਜ਼ਾਂ ਨਾਲ ਗਲਤ ਗਲਤ ਹੀ ਇਹਦਾ ਜਾਣਾ ਛੱਟਾ।
ਹੂੰ
ਤੇ ਹੋ ਜੇ ਤਾਂ, ਜੇ ਨਾ ਕੋਈ ਹੱਲ ਹੋਇਆ ਫਿਰ ਆਪਣੀ ਤਾਂ ਇਹੀ ਮੰਗ ਹੈ ਵੀ ਡਿਪੋਰਟ ਹੀ ਹੋਵੇ, ਫਿਰ ਇਹ ਇੱਥੇ ਤੁਰਿਆ ਫਿਰਦਾ ਵਿਚਾਰਾ, ਤੇ ਉਹ ਵੀ ਵੱਜੇ, ਫਿਰ ਉਹਨੂੰ ਪਤਾ ਲੱਗ ਜੇ।
ਠੀਕ ਹੈ। ਕੁਝ ਕਹਿਣਾ ਚਾਹੋਗੇ ਹੋਰ ਕੋਈ ਪਿੰਡ ਵਾਲੇ ਕਹਿਣਾ ਚਾਹੁੰਦੇ ਆ, ਫਿਰ ਇਹ ਗੱਲਬਾਤ ਸਮਾਪਤ ਕਰੀਏ, ਕਿਉਂਕਿ ਤੁਸੀਂ ਹੁਣ ਗਵਾਹੀ ਮੁੰਡੇ ਦੀ ਭਰ ਦਿੱਤੀ ਹੈ।
ਬਸ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਜਿਵੇਂ ਮੁੰਡੇ ਕਹਿੰਦੇ ਆ, ਇੱਕ ਤਾਂ ਉਹਨੂੰ ਸਾਡੀ ਬੇਨਤੀ ਆ ਪੰਜਾਬੀਆਂ ਨੂੰ ਵੀ ਜਮਾਂ ਹੀ ਕੰਮ ਨਾ ਦੇਣ, ਨਾ ਉਹਨੂੰ ਕੋਈ ਕਮਰਾ ਦੇਣ। ਤੇ ਅਸੀਂ ਵੀ ਡਿਪੋਰਟ ਦੇ ਹੱਕ 'ਚ ਹੀ ਆ ਵੀ ਜਦੋਂ ਇਹਦੇ ਨਾਲ ਠੱਗੀ ਮਾਰ ਲਈ, ਇਹਦਾ ਇਹਨੂੰ ਤਾਂ ਵਿਚਾਰੇ ਨੂੰ ਨੰਗ ਕਰਤਾ, ਹੁਣ ਉਹ ਤਾਂ ਨਾ ਕੈਨੇਡਾ 'ਚ ਕਾਰਾਂ ਦੇ ਚੜੀ ਫਿਰੇ।
ਕੋਈ ਗੁੱਸਾ ਪੰਜਾਬੀਆਂ ਨੂੰ ਆਉਂਦਾ ਹੀ ਆ, ਕਿਸੇ ਨਾਲ ਵੀ ਠੱਗੀ ਵੱਜੇ, ਮੇਰੇ ਨਾਲ ਠੱਗੀ ਵੱਜੀ, ਮੈਂ ਵੀ ਇਹ ਗੱਲ ਹੀ ਕਹੂੰਗਾ ਵੀ ਯਾਰ ਇਦੋਂ ਤਾਂ ਮਰੇ ਚੰਗੇ ਆ। ਪੰਤਾਲੀ ਲੱਖ ਰੁਪਈਆ ਵੀ ਆ ਜਵਾਕ ਤੁਹਾਡੇ ਸਾਹਮਣੇ ਕਹੀ ਜਾਂਦੇ ਮੈਂ ਉਹਨਾਂ ਦੇ ਬਾਹਰ 'ਚ ਆ ਕੇ ਅੱਗ ਅੱਗ ਲਾ ਲੂੰ। ਇਹ ਜੇ ਨੌਜਵਾਨ ਕਿਤੇ ਮਿਲ ਜਾਣਗੇ?
ਹਾਂ, ਇੱਕ ਹੀ ਪੁੱਤ।
ਇੱਕ ਹੀ ਪੁੱਤ ਆ ਸਾਡੇ ਕੋਲੇ, ਹੋਰ ਹੈ ਵੀ ਕੀ
ਹੂੰ
ਸਾਡੇ ਕੋਲੇ? ਕੁਛ ਨਹੀਂ। ਪੈਸੇ ਵੀ ਲਾ ਲਏ ਅਸੀਂ, ਜਵਾਕ ਵੀ ਗਵਾ ਲਿਆ ਅਸੀਂ, ਖੱਟਿਆ ਕੀ ਇਸ ਇਹੋ ਜਿਹੇ ਵਿਆਹਾਂ 'ਚ?
ਠੀਕ ਹੈ।
ਹਾਂਜੀ।
ਅ, ਬਾਈ ਹੁਣਾਂ ਨਾਲ ਅ, ਜੋ ਇਹ ਕਹਿ ਰਹੇ ਨੇ ਕਿ ਮੈਂ ਅੱਗ ਹੀ ਲਾ ਲੂੰਗਾ, ਮੈਨੂੰ ਇਨਸਾਫ ਨਾ ਮਿਲਿਆ, ਫੇਰ ਇਹ?
ਹਾਂਜੀ, ਹੋਰ ਅੱਕਿਆ ਵਾ, ਇਹ ਕੀ ਕਰੂਗਾ ਜੀ? ਕਦੋਂ ਦਾ ਇਹ ਭੱਜਿਆ ਫਿਰਦਾ ਹੈਗਾ, ਹਜੇ ਕੋਈ ਹੱਲ ਨਹੀਂ ਹੋਇਆ ਅਤੇ ਫਿਰ ਅੱਕਿਆ ਬੰਦਾ ਬਾਅਦ 'ਚ ਫਿਰ ਆਪਾਂ ਕਹਿੰਦੇ ਮਾੜਾ ਹੋ ਗਿਆ।
ਹੂੰ ਹੂੰ
ਹਾਂਜੀ, ਹੁਣ ਹੀ ਇਹਦਾ ਕੋਈ ਹੱਲ ਲੱਭਿਆ ਜਾਵੇ ਵੀ ਇਹ ਗੱਲ ਨਾ ਹੋਵੇ।
ਜੋ ਇਹ ਡਿਪੋਰਟ ਦੀ ਮੰਗ ਉੱਠੀ, ਕੁੜੀ ਨੂੰ ਡਿਪੋਰਟ ਨੂੰ ਲੈ ਕੇ ਕੁਝ?
ਹਾਂਜੀ, ਹੋਣੀ ਚਾਹੀਦੀ ਹੈ ਜੀ। ਬਹੁਤ ਮਾੜਾ ਕੀਤਾ ਉਹਨਾਂ ਨੇ ਜੀ, ਜਿੰਨਾ ਵੀ ਕੀਤਾ।
ਹੂੰ
ਬੰਦਾ ਬਹੁਤ ਨਰਮ ਆ ਜੀ, ਸਾਡੇ ਨਾਲ ਰਿਹਾ ਜੀ ਖੁਦ।
ਹੂੰ ਤਾਂ ਬਿਲਕੁਲ ਇਹ ਪਿੰਡ ਵਾਲੇ ਗਵਾਹੀ ਭਰਦੇ ਨੇ ਕਿ ਮੁੰਡੇ 'ਚ ਕਿਸੇ ਤਰੀਕੇ ਦਾ ਕੋਈ ਐਬ ਨਹੀਂ ਹੈ, ਸਭ ਕੁਝ ਵਿਕ ਗਿਆ, ਮੋਟਰਸਾਈਕਲ ਵੀ ਨਾ ਰਿਹਾ ਔਰ ਇਸ ਵਕਤ ਹਾਲਾਤ ਬਹੁਤ ਮਾੜੇ ਨੇ ਪਰਿਵਾਰ ਦੇ, ਕਿਉਂਕਿ ਪੈਸਾ ਬਹੁਤ ਲੱਗ ਚੁੱਕਿਆ ਪਰਿਵਾਰ ਦਾ। ਔਰ ਜੇਕਰ ਸਿਮਰਨ ਸਾਡੀ ਇਹ ਗੱਲ ਸੁਣ ਰਹੀ ਹੈ ਤਾਂ ਕਿਤੇ ਨਾ ਕਿਤੇ ਨਿਪਟਾਰਾ ਹੋਣਾ ਚਾਹੀਦਾ ਪਰਿਵਾਰ ਦਾ। ਜੇ ਇਸ ਮੁੰਡੇ ਨਾਲ ਉਹ ਨਹੀਂ ਰਹਿਣਾ ਚਾਹੁੰਦੀ ਤਾਂ ਜੋ ਪਰਿਵਾਰ ਦਾ ਪੈਸਾ ਲੱਗਿਆ, ਘੱਟੋ ਘੱਟ ਪੈਸਾ ਦਿੱਤਾ ਜਾਵੇ। ਜੇ ਉਹ ਰਹਿਣਾ ਚਾਹੁੰਦੀ ਹੈ, ਜੇ ਉਸ ਦੇ ਮਨ ਦੇ ਵਿੱਚ ਕੋਈ ਹੋਰ ਗੱਲ ਹੈ, ਉਸ ਗੱਲ ਨੂੰ ਬੈਠ ਕੇ ਕਲੀਅਰ ਕੀਤਾ ਜਾਵੇ, ਕਿਉਂਕਿ ਇਸ ਪਰਿਵਾਰ ਨੇ ਮੀਡੀਆ 'ਚ ਆਉਣ ਤੋਂ ਪਹਿਲਾਂ ਪਹਿਲਾਂ ਕਾਰਵਾਈ ਕਰਵਾਈ, ਪਹਿਲਾਂ ਪਿੰਡ ਪੰਚਾਇਤ ਲੈਵਲ ਤੇ ਗਏ, ਫਿਰ ਪੁਲਿਸ ਦੇ ਕੋਲ ਗਏ। ਇਹ ਪਹਿਲਾਂ ਮੀਡੀਆ 'ਚ ਨਹੀਂ ਆ ਗਿਆ ਪਰਿਵਾਰ। ਇਹ ਤਕਰੀਬਨ ਸੱਤ ਅੱਠ ਮਹੀਨੇ ਪੂਰਾ ਜ਼ੋਰ ਇਹਨਾਂ ਨੇ ਲਾਇਆ ਔਰ ਹੁਣ ਇਹਨਾਂ ਦੇ ਕੋਲ ਕੋਈ ਹਥਕੰਡਾ ਨਹੀਂ ਬਚਿਆ ਕਿ ਸਾਨੂੰ ਇਨਸਾਫ ਮਿਲੇ। ਔਰ ਪਿੰਡ ਖੋਖਰ ਅ, ਦੱਸਿਆ ਜਾ ਰਿਹਾ ਹੈ, ਮੁਕਤਸਰ ਦਾ ਪਿੰਡ ਹੈ, ਔਰ ਉਸ ਪੰਚਾਇਤ ਨੂੰ ਵੀ ਬੇਨਤੀ ਹੈ ਕਿ ਇਸ ਮਸਲੇ ਦਾ ਨਿਪਟਾਰਾ ਕੀਤਾ ਜਾਵੇ, ਨਹੀਂ ਤਾਂ ਜਿਸ ਤਰੀਕੇ ਨਾਲ ਮੁੰਡਾ ਇਹ ਕਹਿ ਰਿਹਾ ਕਿ ਮੇਰਾ ਨੁਕਸਾਨ ਹੋ ਰਿਹਾ ਔਰ ਮੁੰਡਾ ਖੁਦਾ ਨਾ ਖਾਸਤਾ ਕੁਝ ਕਰ ਲਵੇ ਤਾਂ ਬਹੁਤ ਅਫਸੋਸ ਦੀ ਗੱਲ ਹੋਵੇਗੀ। ਕੈਮਰਾਮੈਨ ਜੋਬਨ ਦੇ ਨਾਲ ਪ੍ਰਿੰਸ ਸੁਨੀਆਲ, ਜੀਤਾ ਸਿੰਘ ਵਾਲਾ, ਮੋਗਾ।